ਇਹ ਗੋਲਡ ਕਾਰਡ ਆ ਜਿਹੜਾ, ਇਹ ਅਮੀਰਾਂ ਦੀ ਖੇਡ ਬਣ ਕੇ ਰਹਿ ਜਾਏਗਾ। ਅਮਰੀਕਾ ਦੇ ਵਿੱਚ ਉਹ ਕਹਿੰਦਾ ਪੰਜ ਮਿਲੀਅਨ ਡਾਲਰ ਦਿਓ ਤੇ ਅਮਰੀਕਾ ਦੇ ਵਿੱਚ ਆਓ, ਇੱਥੇ ਤੁਸੀਂ ਬਿਜ਼ਨਸ ਵੀ ਕਰੋ, ਇੱਥੇ ਰਹੋ, ਇੱਥੋਂ ਦੀ ਸਿਟੀਜ਼ਨਸ਼ਿਪ ਲਓ।
ਗੇਮ ਟਰੰਪ ਨੇ ਚਲਾਈ ਹੈ ਵੀ ਜਿਹੜਾ ਬੰਦਾ ਪੰਜ ਮਿਲੀਅਨ ਡਾਲਰ ਇਨਵੈਸਟ ਕਰੂਗਾ ਅਮਰੀਕਾ ਦੇ ਵਿੱਚ, ਉਹਨੂੰ ਅਸੀਂ ਗ੍ਰੀਨ ਕਾਰਡ ਜਾਂ ਸਿਟੀਜ਼ਨਸ਼ਿਪ ਦੇਵਾਂਗੇ। ਤੇ ਨਾਲ ਦੀ ਨਾਲ ਉਹ ਕਹਿੰਦੇ ਵੀ ਜਿਹੜੇ ਤਕੜੇ ਬੰਦੇ ਇੱਥੇ ਆਉਣਗੇ, ਉਹਨਾਂ ਦੇ ਨਾਲ ਅਮਰੀਕਾ ਦੇ ਵਿੱਚ ਹੋਰ ਰੁਜ਼ਗਾਰ ਮਿਲੂਗਾ ਲੋਕਾਂ ਨੂੰ।
ਯੂਕਰੇਨ ਦੇ ਪ੍ਰੈਜ਼ੀਡੈਂਟ ਜਿਹੜੇ ਆ ਉਹ ਅਮਰੀਕਾ ਆਏ ਹੋਏ ਸੀਗੇ ਔਰ ਇੱਥੇ ਉਹਨਾਂ ਦੀ ਮੁਲਾਕਾਤ ਹੁੰਦੀ ਹੈ ਇੱਥੋਂ ਦੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਹੋਣਾ ਦੇ ਨਾਲ, ਨਾਲ ਵਾਈਸ ਪ੍ਰੈਜ਼ੀਡੈਂਟ ਵੀ ਬੈਠੇ ਸੀਗੇ। ਉਸ ਸਮੇਂ ਇੱਕ ਤਕਰਾਰ ਹੋਈ ਉਹਨਾਂ ਦੀ ਆਪਸੀ।
ਤਾਂ ਜਦੋਂ ਉਹ ਓਵਲ ਆਫਿਸ ਦੇ ਵਿੱਚ ਵੜਨ ਲੱਗੇ ਤਾਂ ਉੱਥੇ ਟਰੰਪ ਨੇ ਉਹਨੂੰ ਕਿਹਾ, ਕਹਿੰਦਾ ਤੂੰ ਯਾਰ ਕੱਪੜੇ ਕਿੱਦਾਂ ਦੇ ਪਾ ਕੇ ਆਇਆ, ਕੋਟ ਪੈਂਟ ਪਾ ਕੇ ਆਉਣਾ ਚਾਹੀਦਾ ਸੀ ਤੈਨੂੰ।
ਹੂੰ
ਉਹ ਦੇਖੋ, ਉਹਦਾ ਦੇਸ਼ ਇੱਕ ਵਾਰ ਦੇ ਵਿੱਚੋਂ ਲੰਘ ਰਿਹਾ, ਬਹੁਤ ਲੋਕ ਮਰ ਰਹੇ ਆ ਉੱਥੇ, ਬਿਲਡਿੰਗਾਂ ਢਹਿ ਰਹੀਆਂ, ਤੇ ਉਹ ਬੰਦਾ ਸੂਟ ਬੂਟ ਪਾ ਕੇ ਕੀ ਦੱਸਣਾ ਚਾਹੁੰਦਾ ਵੀ ਮੈਂ ਮੈਨੂੰ ਬਹੁਤ ਚਾਅ ਚੜਿਆ ਹੋਇਆ।
ਹੂੰ ਮੈਨੂੰ ਪੁੱਛ ਕੇ ਸਾਰੇ ਕੰਮ ਕਰਨ ਜਾਂ ਮੈਂ ਜੋ ਵੀ ਮਰਜ਼ੀ ਐਲਾਨ ਕਰਾਂ ਸਾਰਿਆਂ ਨੂੰ ਮੰਨਣੇ ਪੈਣਗੇ। ਕੀ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਗਲਤ ਖਾਮਿਆਜ਼ਾ ਕੋਈ ਇਸ ਅਮਰੀਕਾ ਨੂੰ ਭੁਗਤਣਾ ਪੈ ਸਕਦਾ? ਕੀ ਲੱਗਦਾ ਤੁਹਾਨੂੰ?
ਦੇਖੋ, ਜਿਹੜਾ ਬੰਦਾ ਯਾਰ ਓਵਲ ਆਫਿਸ ਦੇ ਵਿੱਚ ਬਹਿ ਕੇ ਪਹਿਲੇ ਪ੍ਰੈਜ਼ੀਡੈਂਟ ਨੂੰ ਸਟੂਪਿਡ ਪ੍ਰੈਜ਼ੀਡੈਂਟ ਕਹਿ ਰਿਹਾ, ਉਹ ਤੁਹਾਡੇ ਜਿਵੇਂ ਕਹ ਲਓ ਦੇਸ਼ ਦਾ ਇੱਕ ਰਾਸ਼ਟਰਪਤੀ ਰਹਿ ਕੇ ਗਿਆ, ਇੱਕ ਸਤਿਕਾਰਤ ਅਹੁਦੇ ਦੇ ਉੱਤੇ ਹੋ ਰਿਹਾ।
ਤੁਹਾਨੂੰ ਜੇਲ੍ਹ ਵੀ ਹੋ ਸਕਦੀ ਹੈ, ਜੁਰਮਾਨਾ ਵੀ ਹੋ ਸਕਦਾ ਹੈ, ਪਰ ਜਿਹੜੇ ਉੱਥੇ ਇਲੀਗਲ ਤੌਰ ਤੇ ਹੁਣ ਰਹਿ ਰਹੇ ਨੇ ਉਹਨਾਂ ਨੂੰ ਪਤਾ ਵੀ ਜੇ ਅਸੀਂ ਰਜਿਸਟਰ ਹੋ ਗਏ ਤਾਂ ਇਹ ਨਾ ਹੋਵੇ ਵੀ ਅਸੀਂ ਹੁਣ ਤਾਂ ਬਚੇ ਵੇ ਆ ਤੇ ਜੇ ਰਜਿਸਟ੍ਰੇਸ਼ਨ ਦੇ ਵਿੱਚ ਆ ਗਏ ਤਾਂ ਨਾਲ ਦੀ ਨਾਲ ਹੀ ਸਾਡੀ ਡੈਪੂਟੇਸ਼ਨ ਲੱਗ ਜੇ।
ਤੀਹ ਦਿਨ ਦੇ ਵਿੱਚ ਵਿੱਚ ਜਿਹੜੇ ਕ੍ਰਾਸ ਕੀਤੇ ਹੋਏ ਆ ਬਾਰਡਰ, ਉਹ ਰਜਿਸਟਰੀ ਨਹੀਂ ਕਰਦੇ ਤਾਂ ਉਹਨਾਂ ਨੂੰ ਜੇਲ੍ਹ ਤੇ ਪੰਜ ਹਜ਼ਾਰ ਡਾਲਰ ਜੁਰਮਾਨਾ ਹੋ ਸਕਦਾ ਹੈਗਾ।
ਪਿਛਲੇ ਸਮੇਂ ਦੇ ਵਿੱਚ ਆਈਸ ਦੀਆਂ ਰੇਡਾਂ ਜਿਹੜੀਆਂ ਹੋਈਆਂ ਟਰੰਪ ਦੇ ਆਉਣ ਤੋਂ ਬਾਅਦ ਤਰਤਾਲੀ ਹਜ਼ਾਰ ਲੋਕਾਂ ਨੂੰ ਫੜਿਆ ਗਿਆ ਹੈ, ਪਰ ਫਿਰ ਵੀ ਟਰੰਪ ਹੁਣੀ ਇਹ ਤੋਂ ਖੁਸ਼ ਨਹੀਂ ਔਰ ਉਹਨਾਂ ਨੇ ਆਈਸ ਦੇ ਮੁਖੀ ਨੂੰ ਹੀ ਚੇਂਜ ਕਰਤਾ। ਕਿਉਂ ਨਹੀਂ ਖੁਸ਼ ਟਰੰਪ ਹੁਣੀ ਇਸ ਕਾਰਵਾਈ ਤੋਂ?
ਆਈਸ ਦਾ ਅਸਲ ਵਿੱਚ ਅਧਿਕਾਰਤ ਤੌਰ ਤੇ ਹਜੇ ਚੀਫ ਕੋਈ ਵੀ ਨਹੀਂ ਬਣ ਸਕਿਆ।
ਹੂੰ
ਪਹਿਲਾਂ ਵੀ ਜਿਵੇਂ ਕਹਿੰਦਾ ਅਡਹੌਕ ਤੌਰ ਦੇ ਉੱਤੇ ਸੀਗਾ, ਤੇ ਉਦੋਂ ਬਾਅਦ ਦੇ ਵਿੱਚ ਇਹਨਾਂ ਨੇ ਆਪਣਾ ਬਦਲ ਕੇ ਵੀ ਕੱਚੇ ਤੌਰ ਤੇ ਬੰਦਾ ਲਾਇਆ ਉੱਥੇ, ਪਰ ਉਹ ਤੋਂ ਵੀ ਟਰੰਪ ਹੋਰੀ ਖੁਸ਼ ਨਹੀਂ ਹੋਏ ਵੀ ਜਿੰਨੀਆਂ ਗ੍ਰਿਫਤਾਰੀਆਂ ਹੋਣੀਆਂ ਚਾਹੀਦੀਆਂ ਸੀਗੀਆਂ ਉਸ ਤਰੀਕੇ ਨਾਲ ਗ੍ਰਿਫਤਾਰੀਆਂ ਨਹੀਂ ਹੋਈਆਂ, ਤੇ ਹੁਣ ਇਹਨਾਂ ਨੇ ਇੱਕ ਵਾਰ ਫੇਰ ਚੀਫ ਨੂੰ ਚੇਂਜ ਕਰ ਦਿੱਤਾ ਹੈਗਾ।
ਪ੍ਰੋਗਰਾਮ ਮੇਰਾ ਅਮਰੀਕਾ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਗਿੱਲ ਪ੍ਰਦੀਪ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਦੇ ਪ੍ਰੋਗਰਾਮ ਦੇ ਵਿੱਚ ਕਈ ਖਬਰਾਂ ਨੇ ਜਿਨ੍ਹਾਂ ਤੇ ਅਸੀਂ ਡਿਸਕਸ਼ਨ ਕਰਾਂਗੇ ਤੇ ਹਰ ਵਾਰ ਦੀ ਤਰ੍ਹਾਂ ਸਾਡੇ ਨਾਲ ਅੱਜ ਵੀ ਜੁੜਨਗੇ ਫਰਿਜ਼ਨੋ ਤੋਂ ਸੀਨੀਅਰ ਪੱਤਰਕਾਰ ਗੁਰਿੰਦਰਜੀਤ ਸਿੰਘ ਨੀਟਾ ਮਾਛੀਕੇ। ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ ਗੋਲਡ ਕਾਰਡ ਬਾਰੇ। ਪਹਿਲਾਂ ਗ੍ਰੀਨ ਕਾਰਡ ਮਿਲਦਾ, ਪਰ ਹੁਣ ਗੋਲਡ ਕਾਰਡ ਸ਼ੁਰੂ ਹੋ ਰਿਹਾ ਅਮਰੀਕਾ ਦੇ ਵਿੱਚ, ਟਰੰਪ ਹੁਣਾਂ ਨੇ ਅਨਾਉਂਸਮੈਂਟ ਕੀਤੀ ਹੈ, ਉਹਦੇ ਬਾਰੇ ਗੱਲਬਾਤ ਕਰਾਂਗੇ। ਨਾਲ ਦੀ ਨਾਲ ਯੂਕਰੇਨ ਦੇ ਪ੍ਰੈਜ਼ੀਡੈਂਟ ਔਰ ਡੋਨਲਡ ਟਰੰਪ ਅਮਰੀਕਾ ਦੇ ਪ੍ਰੈਜ਼ੀਡੈਂਟ, ਉਹਨਾਂ ਦੇ ਵਿੱਚ ਤਕਰਾਰ ਹੋਈ ਹੈ। ਜ਼ੈਲੈਂਸਕੀ ਹੁਣਾਂ ਦੇ ਨਾਲ ਟਰੰਪ ਹੁਣਾਂ ਦੀ ਨਾਲ ਇੱਥੇ ਵਾਈਸ ਪ੍ਰੈਜ਼ੀਡੈਂਟ ਵੀ ਬੈਠੇ ਸੀਗੇ, ਉਹਦੇ ਬਾਰੇ ਗੱਲਬਾਤ ਕਰਾਂਗੇ। ਨਾਲ ਦੀ ਨਾਲ ਜਿਹੜੇ ਵੀ ਗੈਰ ਕਾਨੂੰਨੀ ਢੰਗ ਦੇ ਨਾਲ ਅਮਰੀਕਾ ਦੇ ਵਿੱਚ ਐਂਟਰ ਹੋਏ ਸੀਗੇ ਔਰ ਉਹਨਾਂ ਨੂੰ ਹੁਣ ਰਜਿਸਟਰ ਕਰਨ ਦੇ ਲਈ ਕਿਹਾ ਗਿਆ ਹੈ, ਕੀ ਹੋਏਗਾ ਇਹਦਾ ਪ੍ਰਭਾਵ, ਉਹਦੇ ਬਾਰੇ ਗੱਲਬਾਤ ਹੋਏਗੀ। ਨਾਲ ਦੀ ਨਾਲ ਕੈਨੇਡਾ ਦੇ ਵਿੱਚ ਕਈ ਖਬਰਾਂ ਨੇ, ਉੱਥੇ ਟੈਰਿਫ ਵੀ ਲੱਗ ਰਿਹਾ ਹੈ, ਪਤਾ ਲੱਗਿਆ ਵੀ ਪੱਚੀ ਪਰਸੈਂਟ ਟੈਰਿਫ ਉਮੀਦ ਆ ਵੀ ਆਉਣ ਵਾਲੇ ਦੋ ਤਿੰਨ ਦਿਨਾਂ ਦੇ ਵਿੱਚ ਲੱਗ ਜਾਏਗਾ। ਤੇ ਉਸ ਤੋਂ ਬਾਅਦ ਓਨਟਾਰੀਓ ਪ੍ਰੋਵਿੰਸ ਦੇ ਵਿੱਚ ਪੰਜ ਭਾਰਤੀ ਜਿੱਤੇ ਨੇ, ਉਹਦੇ ਬਾਰੇ ਗੱਲਬਾਤ ਹੋਏਗੀ। ਸੋ ਆਓ ਸਵਾਗਤ ਕਰਦੇ ਹਾਂ ਪ੍ਰੋਗਰਾਮ ਮੇਰਾ ਅਮਰੀਕਾ ਦੇ ਵਿੱਚ, ਇਹਨਾਂ ਸਾਰੀਆਂ ਖਬਰਾਂ ਤੇ ਵਿਚਾਰ ਕਰਾਂਗੇ ਫਰਿਜ਼ਨੋ ਤੋਂ ਸੀਨੀਅਰ ਪੱਤਰਕਾਰ ਗੁਰਿੰਦਰਜੀਤ ਸਿੰਘ ਨੀਟਾ ਮਾਛੀਕੇ ਹੁਣਾਂ ਦਾ। ਨੀਟੇ ਵੀਰ, ਸਵਾਗਤ ਹੈ ਪ੍ਰੋਗਰਾਮ ਮੇਰਾ ਅਮਰੀਕਾ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਧੰਨਵਾਦ ਪ੍ਰਦੀਪ ਬਾਈ ਜੀ, ਜਿੰਨੇ ਵੀ ਇਸ ਵੇਲੇ ਸਾਡਾ ਪ੍ਰੋਗਰਾਮ ਮੇਰਾ ਅਮਰੀਕਾ ਵੇਖ ਰਹੇ ਨੇ, ਸਾਰਿਆਂ ਨੂੰ ਨਿੱਘੀ ਜੀ ਆਇਆਂ ਤੇ ਸਤਿ ਸ੍ਰੀ ਅਕਾਲ।
ਅਹ ਨੀਟੇ ਵੀਰ, ਸਭ ਤੋਂ ਪਹਿਲਾਂ ਗੱਲਬਾਤ ਕਰੀਏ ਗੋਲਡ ਕਾਰਡ ਬਾਰੇ। ਟਰੰਪ ਹੁਣਾਂ ਨੇ ਅਨਾਉਂਸ ਕੀਤਾ ਵੀ ਅਸੀਂ ਗੋਲਡ ਕਾਰਡ ਹੁਣ ਵੇਚਣ ਜਾ ਰਹੇ ਹਾਂ ਤੇ ਉਹਨਾਂ ਦੀ ਉਮੀਦ ਹੈ ਵੀ ਦਸ ਹਜ਼ਾਰ ਅਸੀਂ ਗੋਲਡ ਕਾਰਡ ਵੇਚਾਂਗੇ, ਉਹਦੇ ਨਾਲ ਜਿੰਨੇ ਵੀ ਅਮੀਰ ਦੁਨੀਆ ਦੇ ਨੇ ਸਾਰੇ ਨਿਵੇਸ਼ ਕਰਨਗੇ ਅਮਰੀਕਾ ਦੇ ਵਿੱਚ। ਪਹਿਲਾਂ ਤਾਂ ਪੰਜ ਮਿਲੀਅਨ ਡਾਲਰ ਉਹਦੀ ਕੀਮਤ ਰੱਖੀ ਗਈ ਹੈ। ਪਹਿਲਾਂ ਇੱਕ ਮਿਲੀਅਨ ਡਾਲਰ ਦੇ ਵਿੱਚ ਜੇ ਕੋਈ ਇਨਵੈਸਟ ਕਰਦਾ ਸੀ ਅਮਰੀਕਾ ਦੇ ਵਿੱਚ ਤਾਂ ਉਹਨੂੰ ਗ੍ਰੀਨ ਕਾਰਡ ਦਿੱਤਾ ਜਾਂਦਾ ਸੀ। ਉਹ ਕਹਿੰਦੇ ਗੋਲਡ ਕਾਰਡ ਆ ਜਿਹੜਾ ਇੱਕ ਰਾਊਟ ਹੋਊਗਾ, ਗ੍ਰੀਨ ਕਾਰਡ ਤੋਂ ਉੱਪਰ ਸਿਟੀਜ਼ਨ ਵੀ ਲੈ ਸਕਦੇ ਹੋ। ਸੋ ਗੋਲਡ ਕਾਰਡ ਬਾਰੇ ਤੁਹਾਡਾ ਕੀ ਵਿਚਾਰ ਆ ਵੀ ਇਹ ਗੋਲਡ ਕਾਰਡ ਆ ਜਿਹੜਾ ਇਹ ਅਮੀਰਾਂ ਦੀ ਖੇਡ ਬਣ ਕੇ ਰਹਿ ਜਾਏਗਾ ਅਮਰੀਕਾ ਦੇ ਵਿੱਚ? ਉਹ ਕਹਿੰਦਾ ਪੰਜ ਮਿਲੀਅਨ ਡਾਲਰ ਦਿਓ ਤੇ ਅਮਰੀਕਾ ਦੇ ਵਿੱਚ ਆਓ, ਇੱਥੇ ਤੁਸੀਂ ਬਿਜ਼ਨਸ ਵੀ ਕਰੋ, ਇੱਥੇ ਰਹੋ, ਇੱਥੋਂ ਦੀ ਸਿਟੀਜ਼ਨਸ਼ਿਪ ਲਓ। ਫਿਰ ਮੱਧ ਵਰਗੀ ਪਰਿਵਾਰ ਆ ਜਿਹੜੇ ਉਹ ਕਿੱਧਰ ਨੂੰ ਜਾਣਗੇ? ਇਹ ਇਲੀਗਲ ਇਮੀਗ੍ਰੇਸ਼ਨ ਨੂੰ ਬੰਦ ਕਰਦੇ ਕਰਦੇ ਹੁਣ ਇਮੀਗ੍ਰੇਸ਼ਨ ਦੇ ਨਾਮ ਤੇ ਪੈਸੇ ਜਿਹੜੇ ਇਕੱਠੇ ਹੋ ਰਹੇ ਨੇ ਅਮਰੀਕਾ ਨੂੰ ਆਉਣ ਵਾਲੇ ਸਮੇਂ ਦੇ ਵਿੱਚ, ਇਹਦੇ ਬਾਰੇ ਕੀ ਵਿਚਾਰ ਹੈ ਤੁਹਾਡਾ?
ਦੇਖੋ, ਜਿਵੇਂ ਤੁਸੀਂ ਪਹਿਲਾਂ ਹੀ ਗੱਲ ਕਰ ਦਿੱਤੀ ਆ ਵੀ ਇਹ ਅਮੀਰਾਂ ਦੀ ਗੇਮ ਬਣ ਕੇ ਰਹਿ ਗਿਆ ਜਿਹੜਾ ਪੂਰਾ ਅਮਰੀਕਾ, ਕਿਉਂਕਿ ਆਪ ਜਿਹੜੇ ਟਰੰਪ ਹੋਰੀ ਆ ਇਹ ਤਕੜੇ ਬਿਜ਼ਨਸਮੈਨ ਆ ਤੇ ਪੈਸੇ ਧੇਲੇ ਵਾਲੇ ਸਾਰੇ ਬੰਦੇ ਆ, ਐਲਨ ਮਸਕ ਹੋਰੀ, ਤੇ ਇਹਨਾਂ ਨੂੰ ਇਹ ਲੱਗਦਾ ਵੀ ਸਾਰਿਆਂ ਦੇ ਕੋਲੇ ਕਿਤੇ ਵੀ ਆਰਾਮ ਨਾਲ ਹੀ ਪੰਜ ਪੰਜ ਮਿਲੀਅਨ ਡਾਲਰ ਹਰੇਕ ਕੋਲੇ ਪਿਆ ਇੱਥੇ, ਤਾਂ ਕੋਈ ਵੱਡੀ ਗੱਲ ਨਹੀਂ ਹੈਗੀ।
ਹੂੰ
ਇਹਦੇ ਨਾਲ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਉਹ ਲੋਕ ਜਿਹੜੇ ਜਿਵੇਂ ਕਹਿੰਦੇ ਵੀ ਚਿਰਾਂ ਤੋਂ ਅਮਰੀਕਾ ਵੱਲ ਨੂੰ ਆਉਣਾ ਚਾਹੁੰਦੇ ਆ, ਜਿਨ੍ਹਾਂ ਦਾ ਇੱਕ ਡ੍ਰੀਮ ਆ ਵੀ ਅਸੀਂ ਅਮਰੀਕਾ ਜਾ ਕੇ ਮਿਹਨਤ ਕਰੀਏ, ਆਪਦੇ ਜੋ ਆਪ ਦੇਸ਼ਾਂ ਦੇ ਵਿੱਚ ਉੱਥੇ ਮਾੜੀ ਹਾਲਤ ਆ ਉਹਨਾਂ ਦੇ ਪਰਿਵਾਰਾਂ ਦੀ, ਉਹਨਾਂ ਨੂੰ ਅਸੀਂ ਸੁਧਾਰਨ ਵਾਸਤੇ ਵੀ ਅਬੋਰਡ ਜਾਈਏ।
ਹੂੰ
ਉਹਨਾਂ ਦਾ ਕਿਤੇ ਨਾ ਕਿਤੇ ਸੁਪਨਾ ਇਸ ਵਿੱਚ ਮੈਨੂੰ ਚਕਨਾਚੂਰ ਹੁੰਦਾ ਨਜ਼ਰ ਆ ਰਿਹਾ।
ਹੂੰ।
ਇਹਦੇ ਨਾਲ ਤਾਂ ਮੈਨੂੰ ਲੱਗਦਾ ਜੇ ਇਹ ਇਦਾਂ ਕਰ ਦਿੰਦੇ ਵੀ ਜਿਹੜੇ ਕੱਚੇ ਬੰਦੇ ਅਮਰੀਕਾ ਦੇ ਵਿੱਚ ਆਏ ਹੋਏ ਹੈਗੇ ਆ, ਵੀ ਜੇ ਉਹ ਲੱਖ ਲੱਖ ਡਾਲਰ ਜਮ੍ਹਾਂ ਕਰਾਉਣ ਤਾਂ ਅਸੀਂ ਉਹਨਾਂ ਨੂੰ ਵਰਕ ਪਰਮਿਟ ਜਾਂ ਅਸੀਂ ਗ੍ਰੀਨ ਕਾਰਡ ਵੀ ਦੇਵਾਂਗੇ, ਉਹਨਾਂ ਦੀ ਬੈਕਗ੍ਰਾਉਂਡ ਵਗੈਰਾ ਚੈੱਕ ਕਰਕੇ।
ਹੂੰ।
ਤੇ ਇਹਦੇ ਨਾਲ ਤਾਂ ਫਿਰ ਪੰਜ ਮਿਲੀਅਨ ਡਾਲਰ ਤਾਂ ਉਹੀ ਦੇਊਗਾ ਜਿਹੜਾ ਜਿਵੇਂ ਕਹਿੰਦਾ ਵੀ ਕੋਈ ਅੰਬਾਨੀਆਂ ਅਡਾਨੀਆਂ ਦੇ ਬਰਾਬਰ ਦਾ ਬੰਦਾ ਇੰਡੀਆ ਦੇ ਵਿੱਚ ਤੇ ਜਾਂ ਹੋਰ ਬਿਰਲੇ ਟਾਟੇ ਹੋਰੀ, ਤੇ ਆਮ ਜਨਤਾ ਤਾਂ ਮੈਨੂੰ ਲੱਗਦਾ ਵੀ ਇਹ ਤੋਂ ਬਾਹਰ ਹੀ ਰਹਿ ਜਾਊਗੀ।
ਹੂੰ।
ਤੇ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਇਹ ਅਮੀਰ ਲੋਕਾਂ ਵਾਸਤੇ ਇੱਕ ਗੇਮ ਟਰੰਪ ਨੇ ਚਲਾਈ ਆ ਵੀ ਜਿਹੜਾ ਬੰਦਾ ਪੰਜ ਮਿਲੀਅਨ ਡਾਲਰ ਇਨਵੈਸਟ ਕਰੂਗਾ ਅਮਰੀਕਾ ਦੇ ਵਿੱਚ, ਉਹਨੂੰ ਅਸੀਂ ਗ੍ਰੀਨ ਕਾਰਡ ਜਾਂ ਸਿਟੀਜ਼ਨਸ਼ਿਪ ਦੇਵਾਂਗੇ।
ਹੂੰ।
ਤੇ ਨਾਲ ਦੀ ਨਾਲ ਉਹ ਕਹਿੰਦੇ ਵੀ ਜਿਹੜੇ ਤਕੜੇ ਬੰਦੇ ਇੱਥੇ ਆਉਣਗੇ, ਉਹਨਾਂ ਦੇ ਨਾਲ ਅਮਰੀਕਾ ਦੇ ਵਿੱਚ ਹੋਰ ਰੁਜ਼ਗਾਰ ਮਿਲੂਗਾ ਲੋਕਾਂ ਨੂੰ। ਤੇ ਉਹ ਤਾਂ ਗੱਲ ਠੀਕ ਆ ਵੀ ਰੁਜ਼ਗਾਰ ਮਿਲੂਗਾ, ਪਰ ਕਿਤੇ ਨਾ ਕਿਤੇ ਮੈਨੂੰ ਇਉਂ ਲੱਗਦਾ ਪ੍ਰਦੀਪ ਵੀ ਇਹਦੇ ਵਿੱਚ ਜਿਹੜੀ ਆਮ ਲੋਕ ਆ, ਜਿਹੜੇ ਆਮ ਸ਼ਹਿਰੀ ਆ ਵੱਖੋ ਵੱਖ ਦੇਸ਼ਾਂ ਦੇ, ਉਹਨਾਂ ਦਾ ਮੈਨੂੰ ਲੱਗਦਾ ਵੀ ਜਿਹੜਾ ਅਮਰੀਕਨ ਡ੍ਰੀਮ ਦਾ ਸੁਪਨਾ ਉਹ ਟੁੱਟਦਾ ਨਜ਼ਰ ਆ ਰਿਹਾ ਕਿਤੇ ਨਾ ਕਿਤੇ।
ਹੂੰ। ਨਾਲ ਦੀ ਨਾਲ ਨੀਟੇ ਵੀਰ, ਇਹ ਵੀ ਦੱਸਿਓ ਵੀ ਜਿਵੇਂ ਹੁਣ ਇਹਨਾਂ ਨੇ ਕਿਹਾ ਵੀ ਪੰਜ ਮਿਲੀਅਨ ਡਾਲਰ ਸਿਰਫ ਅਮੀਰ ਲੋਕ ਆ ਜਿਹੜੇ ਉਹ ਕੰਟਰੀ ਦੇ ਵਿੱਚ ਆਉਣਗੇ, ਕੰਟਰੀ ਦੀ ਜਿਹੜੀ ਜੀਡੀਪੀ ਆ ਜਿਹੜੀ ਉਹ ਹੋਰ ਉਤਾਂਹ ਨੂੰ ਜਾਏਗੀ। ਆਉਣ ਵਾਲੇ ਸਮੇਂ ਦੇ ਵਿੱਚ ਜੇ ਆਪਾਂ ਇਹਦਾ ਦੂਜਾ ਪਾਸਾ ਦੇਖੀਏ ਤਾਂ ਅਮਰੀਕਾ ਦੀ ਭਲਾਈ ਦੇ ਲਈ ਇਹ ਗੋਲਡ ਕਾਰਡ ਆ ਜਿਹੜਾ ਰੱਖਿਆ ਗਿਆ।
ਦੇਖੋ, ਹੈ ਤਾਂ ਅਮਰੀਕਾ ਦੀ ਭਲਾਈ ਵਾਸਤੇ ਰੱਖਿਆ ਇਹਨਾਂ ਨੇ, ਪਰ ਮੈਨੂੰ ਲੱਗਦਾ ਵੀ ਪ੍ਰਦੀਪ, ਜਿਹਦੇ ਕੋਲੇ ਪੰਜ ਮਿਲੀਅਨ ਡਾਲਰ ਕਿਸੇ ਦੇਸ਼ ਦੇ ਵਿੱਚ ਆ, ਚਾਹੇ ਇੰਡੀਆ ਦੇ ਵਿੱਚ ਆ, ਚਾਹੇ ਕਿਸੇ ਹੋਰ ਦੇਸ਼ ਦੇ ਵਿੱਚ ਆ, ਤੇ ਮੈਨੂੰ ਲੱਗਦਾ ਉਹਨਾਂ ਦੇ ਉੱਥੇ ਹੀ ਕੰਮ ਬਥੇਰੇ ਸੈੱਟ ਆ, ਕਿਉਂਕਿ ਉੱਥੇ ਤਾਂ ਉਹਨਾਂ ਨੂੰ ਡੱਕਾ ਤੋੜਨਾ ਨਹੀਂ ਪੈਂਦਾ, ਨੌਕਰ ਰੱਖੇ ਹੋਏ ਆ, ਗੱਡੀਆਂ ਜਿਵੇਂ ਕਹਿੰਦਾ ਵੀ ਨੌਕਰ ਚਾਕਰ ਇੱਧਰ ਉੱਧਰ ਹਮੇਸ਼ਾ ਹਰ ਵਕਤ ਭੱਜੇ ਫਿਰਦੇ ਆ, ਸਿਕਿਉਰਟੀਆਂ ਮਿਲੀਆਂ ਹੋਈਆਂ ਸਰਕਾਰ ਵੱਲੋਂ।
ਹੂੰ।
ਤੇ ਉਹ ਮੈਨੂੰ ਲੱਗਦਾ ਕੋਈ ਵੀ ਨਹੀਂ ਵੀ ਏਡੀ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਆਉਣਗੇ ਪੰਜ ਮਿਲੀਅਨ ਡਾਲਰ ਵਾਲੇ।
ਹੂੰ।
ਤੇ ਹਾਂ, ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਜੇ ਕਿਸੇ ਬੰਦੇ ਨੂੰ ਇਹ ਫੀਲ ਹੁੰਦਾ ਹੋਵੇ ਵੀ ਫਿਊਚਰ ਵਾਸਤੇ ਅਸੀਂ ਆਪਦੇ ਬੱਚਿਆਂ ਨੂੰ ਇੱਕ ਚੰਗੇ ਦੇਸ਼ ਦੇ ਵਿੱਚ ਸੈੱਟ ਕਰ ਦਈਏ, ਉਹ ਲੋਕ ਇੱਥੇ ਜ਼ਰੂਰ ਆ ਸਕਦੇ ਆ ਵੀ ਜਿਵੇਂ ਕਹਿੰਦੇ ਵੀ ਜਿਹਦੇ ਨਾਲ ਉਹਨਾਂ ਦੇ ਬੱਚਿਆਂ ਦਾ ਜਿਹੜਾ ਭਵਿੱਖ ਆ ਉਹ ਸੁਰੱਖਿਅਤ ਹੋ ਸਕੇ। ਤੇ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਅਮੀਰਾਂ ਦੇ ਵਾਸਤੇ ਤਾਂ ਇਹ ਗੇਮ ਆ ਇੱਕ, ਤੇ ਪਰ ਗਰੀਬਾਂ ਦਾ ਕਿਤੇ ਨਾ ਕਿਤੇ ਸੁਪਨਾ ਟੁੱਟਦਾ ਨਜ਼ਰ ਆ ਰਿਹਾ ਇਸ ਗੇਮ ਦੇ ਵਿੱਚ ਮੈਨੂੰ।
ਬਿਲਕੁਲ। ਸੋ ਆਪਾਂ ਅਗਲੀ ਖਬਰ ਤੇ ਚੱਲੀਏ। ਯੂਕਰੇਨ ਦੇ ਪ੍ਰੈਜ਼ੀਡੈਂਟ ਜਿਹੜੇ ਆ ਉਹ ਅਮਰੀਕਾ ਆਏ ਹੋਏ ਸੀਗੇ ਔਰ ਇੱਥੇ ਉਹਨਾਂ ਦੀ ਮੁਲਾਕਾਤ ਹੁੰਦੀ ਹੈ ਇੱਥੋਂ ਦੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਹੋਣਾ ਦੇ ਨਾਲ, ਨਾਲ ਵਾਈਸ ਪ੍ਰੈਜ਼ੀਡੈਂਟ ਵੀ ਬੈਠੇ ਸੀਗੇ। ਉਸ ਸਮੇਂ ਇੱਕ ਤਕਰਾਰ ਹੋਈ ਉਹਨਾਂ ਦੀ ਆਪਸੀ ਔਰ ਉਸ ਤਕਰਾਰ ਤੋਂ ਬਾਅਦ ਯੂਕਰੇਨ ਦੇ ਪ੍ਰੈਜ਼ੀਡੈਂਟ ਆ ਜਿਹੜੇ ਉੱਥੋਂ ਚਲੇ ਗਏ ਵਾਈਟ ਹਾਊਸ ਤੋਂ। ਸੋ ਇਹ ਤਕਰਾਰ ਕੀ ਸੀ, ਉਹਦੇ ਬਾਰੇ ਦੱਸਿਓ, ਔਰ ਇਹ ਤਕਰਾਰ ਦਾ ਕੀ ਖਾਮਿਆਜ਼ਾ ਆਉਣ ਵਾਲੇ ਸਮੇਂ ਦੇ ਵਿੱਚ ਨਿਕਲ ਸਕਦਾ, ਕਿਸੇ ਨੂੰ ਕੀ ਭੁਗਤਣਾ ਪੈ ਸਕਦਾ?
ਮੈਨੂੰ ਐਜ਼ ਏ ਅਮਰੀਕਨ ਇਹ ਸਾਰਾ ਕੁਝ ਦੇਖ ਕੇ ਬੜੀ ਸ਼ਰਮ ਆਈ ਵੀ ਇਹ ਤਾਂ ਉਹੀ ਗੱਲ ਹੋ ਗਈ ਵੀ ਤਕੜੇ ਦਾ ਸੱਤੀ ਵੀਹੀਂ ਸੌ ਵਾਲਾ ਕੰਮ ਹੋ ਗਿਆ, ਵੀ ਜਿੱਥੇ ਇੱਕ ਪਾਸੇ ਰਸ਼ੀਆ ਜਿਹੜਾ ਹੈਗਾ ਉਹ ਚਿਰਾਂ ਤੋਂ ਅਮਰੀਕਾ ਦੇ ਨਾਲ ਕੋਲਡ ਵਾਰ ਤੋਂ ਲੈ ਕੇ ਇੱਕ ਤਰ੍ਹਾਂ ਦੀ ਸਮਝਦਾ ਵੀ ਦੁਸ਼ਮਣੀ ਪਾਲਦਾ ਆ ਰਿਹਾ। ਤੇ ਹੁਣ ਇੱਕਦਮ ਤੁਸੀਂ ਪਹਿਲਾਂ ਤਾਂ ਕਿਸੇ ਦੇਸ਼ ਨੂੰ ਚੱਕ ਚਕਾ ਕੇ ਪੰਗਾ ਦਵਾ ਦਿੰਦੇ ਹੈਗੇ ਹੋ, ਤੇ ਉਸ ਤੋਂ ਬਾਅਦ ਦੇ ਵਿੱਚ ਤੁਸੀਂ ਜਿਵੇਂ ਕਹਿੰਦੇ ਵੀ ਸਾਈਡ ਲਾਈਨ ਹੋ ਜਾਂਦੇ ਹੈਗੇ ਹੋ, ਤੇ ਤੁਹਾਡੀਆਂ ਫਿਰ ਜਿਹੜੀਆਂ ਡਿਪਲੋਮੈਸੀਆਂ, ਕੂਟਨੀਤੀ ਆ, ਕੋਈ ਜਿਵੇਂ ਕਹਿੰਦਾ ਵੀ ਵਿਦੇਸ਼ੀ ਨੀਤੀ ਹੈਗੀ ਆ, ਉਹ ਤੁਹਾਡੀ ਕਿੱਧਰ ਨੂੰ ਜਾ ਰਹੀ ਹੈਗੀ ਆ? ਕੌਣ ਤੁਹਾਡੇ ਤੇ ਯਕੀਨ ਕਰੂਗਾ? ਤੁਸੀਂ ਦੇਖੋ ਵੀ ਪਿਛਲੇ ਦਿਨੀ ਜਦੋਂ ਜ਼ੈਲੈਂਸਕੀ ਇਹਨਾਂ ਦੇ ਓਵਲ ਆਫਿਸ ਦੇ ਵਿੱਚ ਵਾਈਟ ਹਾਊਸ ਆਏ ਆ, ਤਾਂ ਜਦੋਂ ਉਹ ਓਵਲ ਆਫਿਸ ਦੇ ਵਿੱਚ ਵੜਨ ਲੱਗੇ ਤਾਂ ਉੱਥੇ ਟਰੰਪ ਨੇ ਉਹਨੂੰ ਕਿਹਾ, ਕਹਿੰਦਾ ਤੂੰ ਯਾਰ ਕੱਪੜੇ ਕਿੱਦਾਂ ਦੇ ਪਾ ਕੇ ਆਇਆ, ਕੋਟ ਪੈਂਟ ਪਾ ਕੇ ਆਉਣਾ ਚਾਹੀਦਾ ਸੀ ਤੈਨੂੰ। ਉਹ ਦੇਖੋ, ਉਹਦਾ ਦੇਸ਼ ਇੱਕ ਵਾਰ ਦੇ ਵਿੱਚੋਂ ਲੰਘ ਰਿਹਾ, ਬਹੁਤ ਲੋਕ ਮਰ ਰਹੇ ਆ ਉੱਥੇ, ਬਿਲਡਿੰਗਾਂ ਢਹਿ ਰਹੀਆਂ, ਤੇ ਉਹ ਬੰਦਾ ਸੂਟ ਬੂਟ ਪਾ ਕੇ ਕੀ ਦੱਸਣਾ ਚਾਹੁੰਦਾ ਵੀ ਮੈਂ ਮੈਨੂੰ ਬਹੁਤ ਚਾਅ ਚੜਿਆ ਹੋਇਆ। ਉਹਨੇ ਗੱਲ ਕਹੀ ਵੀ ਕਹਿੰਦਾ ਜਦੋਂ ਵਾਰ ਖਤਮ ਹੋ ਗਈ, ਮਾਰ ਮਰਾਈ ਬੰਦ ਹੋ ਗਈ, ਮੇਰੇ ਕੋਲੇ ਸੂਟ ਹੈਗੇ ਆ, ਮੈਂ ਸੂਟ ਪਾ ਲੂੰਗਾ ਉਦੋਂ, ਹੋ ਸਕਦਾ ਤੁਹਾਡੇ ਜਿੰਨੇ ਮਹਿੰਗੇ ਨਾ ਹੋਣ, ਪਰ ਕੋਟ ਪੈਂਟ ਹੈਗਾ ਮੇਰੇ ਕੋਲੇ। ਉੱਥੋਂ ਹੀ ਥੋੜੀ ਜੀ ਇਸ ਗੱਲ ਦੀ ਤਲਖੀ ਜੀ ਲੱਗ ਰਹੀ ਸੀ। ਉਦੋਂ ਪਹਿਲਾਂ ਵੀ ਟਰੰਪ ਨੇ ਬੜੇ ਬਿਆਨ ਦਿੱਤੇ ਸੀਗੇ ਵੀ ਇਹ ਡਿਕਟੇਟਰ ਹੈਗਾ, ਇਹ ਕਮੇਡੀਅਨ ਆ, ਇਹ ਇਹ ਆ, ਉਹ ਆ। ਤੇ ਉਦੋਂ ਬਾਅਦ ਦੇ ਵਿੱਚ ਜਦੋਂ ਉਹ ਮਿਨਰਲ ਡੀਲ ਦੇ ਉੱਤੇ ਸਾਈਨ ਕਰਨ ਵਾਸਤੇ ਇੱਥੇ ਆਏ ਤਾਂ ਜਿਸ ਤਰੀਕੇ ਦੇ ਨਾਲ ਪ੍ਰਦੀਪ ਉਹਨਾਂ ਨੂੰ ਜਲੀਲ ਕੀਤਾ ਗਿਆ, ਤੇ ਮੈਨੂੰ ਬਹੁਤ ਇਸ ਗੱਲ ਦਾ ਜਿਵੇਂ ਕਹਿੰਦਾ ਵੀ ਦੁੱਖ ਲੱਗਿਆ ਵੀ ਯਾਰ ਇੱਕ ਲਾਚਾਰ ਬੰਦੇ ਨੂੰ, ਉਹਦੇ ਕੋਲ ਹੈ ਕੀ ਆ, ਤੁਹਾਡੇ ਸਿਰ ਤੇ ਤਾਂ ਹੋਰ ਉਹਦਾ ਲੜ ਰਿਹਾ, ਤੁਸੀਂ ਆਪ ਹੀ ਉਹਨੂੰ ਨਾਟੋ ਦਾ ਮੈਂਬਰ ਬਣਾਉਣ ਦੇ ਚੱਕਰ ਦੇ ਵਿੱਚ ਜਿਵੇਂ ਕਹਿੰਦਾ ਵੀ ਇਹ ਲੜਾਈ ਪਵਾਈ ਹੈਗੀ ਆ। ਗੱਲ ਇੱਥੋਂ ਸ਼ੁਰੂ ਹੋਈ ਜਦੋਂ ਗੱਲਬਾਤ ਹੋ ਰਹੀ ਸੀਗੀ ਵੀ ਇਸ ਤਰੀਕੇ ਨਾਲ ਤੂੰ ਡੀਲ ਤੇ ਸਾਈਨ ਕਰ, ਉਹਦੇ ਨਾਲ ਜਿਹੜਾ ਤੁਹਾਡਾ ਦੇਸ਼ ਆ ਉਹ ਪੀਸ ਵਾਲੇ ਪਾਸੇ ਨੂੰ ਵਧੂਗਾ। ਤੇ ਉੱਥੇ ਜੇਡੀ ਵੈਂਸ ਨੇ ਉੱਥੇ ਕਿਹਾ ਵੀ ਐ ਕਰਕੇ ਜਿਹੜੀ ਡਿਪਲੋਮੈਸੀ ਹੈਗੀ ਆ ਉਹਦੇ ਜ਼ਰੀਏ ਜਿਹੜੇ ਮਸਲੇ ਆ ਉਹ ਹੱਲ ਹੋਣੇ ਚਾਹੀਦੇ ਆ, ਵੀ ਜਿਸ ਤਰੀਕੇ ਦੇ ਨਾਲ ਤੁਸੀਂ ਮਾਰ ਮਰਾਈ ਵਾਲੇ ਪਾਸੇ ਨੂੰ ਵੱਧ ਰਹੇ ਹੋ ਤਾਂ ਇਹ ਤੁਹਾਡੇ ਵਾਸਤੇ ਠੀਕ ਨਹੀਂ। ਤਾਂ ਉੱਥੇ ਜ਼ੈਲੈਂਸਕੀ ਕਹਿੰਦਾ ਵੀ ਤੁਹਾਡੀ ਡਿਪਲੋਮੈਸੀ ਦੋ ਹਜ਼ਾਰ ਚੌਦਾਂ ਤੋਂ ਕਿੱਥੇ ਗਈ ਹੋਈ ਸੀਗੀ, ਦੋ ਹਜ਼ਾਰ ਚੌਦਾਂ ਤੋਂ ਵੀ ਇਹਨੇ ਸਾਡੇ ਦੇਸ਼ ਨੂੰ ਇਨਵੇਡ ਕੀਤਾ ਹੋਇਆ ਹੈਗਾ ਯੂਕਰੇਨ ਨੇ। ਉਦੋਂ ਪਿੱਛੋਂ ਓਬਾਮਾ ਦੇ ਰਾਜ ਦੇ ਵਿੱਚ ਵੀ ਸਮਝੌਤੇ ਹੋਏ, ਬਾਈਡਨ ਦੇ ਰਾਜ ਦੇ ਵਿੱਚ ਵੀ ਸਮਝੌਤੇ ਹੋਏ, ਪਹਿਲੀ ਟਰਮ ਟਰੰਪ ਦੀ ਸੀ ਉਹਦੇ ਵਿੱਚ ਵੀ ਸਮਝੌਤੇ ਹੋਏ। ਉਹ ਕਹਿੰਦਾ ਵੀ ਜੇ ਯੂਕਰੇਨ ਉਹਨਾਂ ਸਮਝੌਤਾ ਸੌਰੀ ਰਸ਼ੀਆ ਉਹਨਾਂ ਸਮਝੌਤਿਆਂ ਤੇ ਨਹੀਂ ਖੜਿਆ ਤਾਂ ਅੱਗੋਂ ਕੀ ਗਰੰਟੀ ਆ ਵੀ ਉਹ ਸਾਡੇ ਦੇਸ਼ ਤੇ ਹਮਲਾ ਨਹੀਂ ਕਰੂਗਾ। ਤਾਂ ਇਹਦੇ ਵਾਸਤੇ ਜਿਹੜੇ ਜੇਡੀ ਵੈਂਸ ਸੀ ਉਹ ਤਲਖ ਚ ਆ ਕੇ ਕਹਿੰਦੇ ਤੂੰ thank you ਕਰਨ ਦੀ ਬਜਾਏ ਅਮਰੀਕਾ ਦਾ ਤੂੰ ਜਿਵੇਂ ਕਹਿੰਦਾ ਅਮਰੀਕਨ ਮੀਡੀਆ ਦੇ ਸਾਹਮਣੇ ਸਾਡੀ ਬੇਇੱਜ਼ਤੀ ਕਰ ਰਹੇ ਆ, ਜੇ ਆ ਉਹ ਆ। ਕਾਫੀ ਉੱਥੇ ਜਿਵੇਂ ਕਹਿੰਦਾ ਵੀ ਤੱਤੇ ਠੰਡੇ ਹੋਏ, ਪਰ ਮੇਨਲੀ ਮੈਨੂੰ ਲੱਗਦਾ ਵੀ ਜਿਹੜਾ ਅਮਰੀਕਾ ਸੀ ਉਹ ਚਾਹੁੰਦਾ ਸੀਗਾ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹ ਇਹ ਮਿਨਰਲ ਡੀਲ ਦੇ ਉੱਤੇ ਸਾਈਨ ਕਰਦੇ ਤੇ ਅਸੀਂ ਉੱਥੋਂ ਜਾ ਕੇ ਉੱਥੇ ਜਿਹੜਾ ਉਹਨਾਂ ਦੇ ਟਾਈਟੇਨੀਅਮ ਵਗੈਰਾ ਹੋਰ ਚੰਗੇ ਖਣਿਜ ਪਦਾਰਥ ਆ ਉਹ ਕੱਢ ਲੈ ਗਏ। ਤੇ ਯੂਕਰੇਨ ਸਿਰਫ ਕਿ ਸਿਰਫ ਇੱਕੋ ਗੱਲ ਹੀ ਚਾਹੁੰਦਾ ਸੀ ਵੀ ਡੀਲ ਤੇ ਸਾਈਨ ਤਾਂ ਕਰ ਦਿੰਨੇ ਆਪਾਂ, ਕੋਈ ਗੱਲ ਨਹੀਂ, ਪਰ ਇਹਦੇ ਬਦਲੇ ਮੈਨੂੰ ਦੱਸੋ ਵੀ ਯੂਕਰੇਨ ਨੂੰ ਕੀ ਮਿਲੂਗਾ? ਕੀ ਉਹਨੂੰ ਸੁਰੱਖਿਆ ਦੀ ਗਾਰੰਟੀ ਮਿਲੂਗੀ? ਤੇ ਜਿਹੜੀ ਕਿ ਟਰੰਪ ਨੇ ਸਾਫ਼ ਤੌਰ ਤੇ ਮਨਾ ਕਰ ਦਿੱਤੀ। ਉਸ ਤੋਂ ਬਾਅਦ ਦੇ ਵਿੱਚ ਉਹਨੂੰ ਇੱਕ ਤਰ੍ਹਾਂ ਦੇ ਨਾਲ ਵਾਈਟ ਹਾਊਸ ਚੋਂ ਕਿੱਕ ਆਊਟ ਕਰ ਦਿੱਤਾ ਗਿਆ। ਜਿਹੜਾ ਲੰਚ ਉੱਥੇ ਬਣਿਆ ਹੋਇਆ ਸੀ, ਉਹ ਵੀ ਉਹਨਾਂ ਨੂੰ ਆਫਰ ਨਹੀਂ ਕੀਤਾ ਗਿਆ। ਸੋ ਇਹ ਬੜੀ ਸੈਡ ਤਰੀਕੇ ਦੇ ਨਾਲ ਜਿਹੜੀ ਗੱਲਬਾਤ ਇਹ ਕਿਸੇ ਸਿੱਟੇ ਤੇ ਜਿਵੇਂ ਕਹਿੰਦਾ ਨਿਕਲਣ ਤੋਂ ਬਿਨਾਂ ਇਹ ਡਨ ਹੋ ਗਈ ਆ, ਤੇ ਅੱਗੇ ਹੁਣ ਵੇਖਦੇ ਆ ਵੀ ਕਿਹੜੇ ਪਾਸੇ ਵੱਲ ਨੂੰ ਕੀ ਗੱਲਬਾਤ ਜਾਂਦੀ ਹੈਗੀ ਆ।
ਹੂੰ ਹੂੰ ਬਿਲਕੁਲ ਨੀਟੇ ਭਾਈ, ਐ ਨਹੀਂ ਲੱਗਦਾ ਵੀ ਸਰਪੰਚੀ ਦਿਖਾਉਣ ਦੇ ਚੱਕਰ ਦੇ ਵਿੱਚ ਟਰੰਪ ਹੋਣੀ ਹਰੇਕ ਨਾਲ ਹੀ ਪੰਗੇ ਲਈ ਜਾਂਦੇ ਆ? ਚਾਹੇ ਆਪਾਂ ਕੈਨੇਡਾ ਦੀ ਗੱਲ ਕਰ ਲਈਏ, ਉਧਰ ਟੈਰਿਫ ਲਾਤਾ, ਕਿਤੇ ਮੈਕਸੀਕੋ ਤੇ ਟੈਰਿਫ ਲਾਤਾ, ਕੰਟਰੀਆਂ ਨੂੰ ਜਹਾਜ਼ ਭਰ ਭਰ ਕੇ ਉਹਨਾਂ ਦੀਆਂ ਕੰਟਰੀਆਂ 'ਚ ਜਦੋਂ ਵਾਪਸ ਭੇਜਦੇ ਆ ਤਾਂ ਕਿਤੇ ਨਾ ਕਿਤੇ ਉੱਥੋਂ ਦੀਆਂ ਸਰਕਾਰਾਂ ਵੀ ਖਹਿਣ ਲੱਗ ਜਾਂਦੀਆਂ ਹੌਲੀ ਹੌਲੀ। ਇਸੇ ਤਰ੍ਹਾਂ ਹੁਣ ਯੂਕਰੇਨ ਦੇ ਨਾਲ ਇਹ ਤਲਖੀ ਵਧੀ ਆ, ਕਦੇ ਰਸ਼ੀਆ ਦੇ ਨਾਲ, ਕਦੇ ਚਾਈਨਾ ਦੇ ਨਾਲ। ਇਹ ਲੋਕਾਂ ਨੂੰ ਦਿਖਾਉਣ ਦੇ ਲਈ ਵੀ ਮੈਂ ਸਰਪੰਚ ਆ, ਮੈਨੂੰ ਪੁੱਛ ਕੇ ਸਾਰੇ ਕੰਮ ਕਰਨ ਜਾਂ ਮੈਂ ਜੋ ਵੀ ਮਰਜ਼ੀ ਐਲਾਨ ਕਰਾਂ ਸਾਰਿਆਂ ਨੂੰ ਮੰਨਣੇ ਪੈਣਗੇ, ਕੀ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਗਲਤ ਖਾਮਿਆਜ਼ਾ ਕੋਈ ਅਮਰੀਕਾ ਨੂੰ ਭੁਗਤਣਾ ਪੈ ਸਕਦਾ? ਕੀ ਲੱਗਦਾ ਤੁਹਾਨੂੰ?
ਇਹ ਇਹ ਤੁਹਾਡਾ ਸਵਾਲ ਬਹੁਤ ਵਧੀਆ ਪ੍ਰਦੀਪ, ਬਿਲਕੁਲ ਇਹ ਇਹ ਇਹਦਾ ਖਮਿਆਜਾ ਅਮਰੀਕਾ ਨੂੰ ਭੁਗਤਣਾ ਪੈ ਸਕਦਾ। ਤੁਸੀਂ ਦੇਖੋ, ਜਿਹੜਾ ਬੰਦਾ ਯਾਰ ਓਵਲ ਆਫਿਸ ਦੇ ਵਿੱਚ ਬਹਿ ਕੇ ਪਹਿਲੇ ਪ੍ਰੈਜ਼ੀਡੈਂਟ ਨੂੰ ਸਟੂਪਿਡ ਪ੍ਰੈਜ਼ੀਡੈਂਟ ਕਹਿ ਰਿਹਾ, ਉਹ ਤੁਹਾਡੇ ਜਿਵੇਂ ਕਹ ਲਓ ਦੇਸ਼ ਦਾ ਇੱਕ ਰਾਸ਼ਟਰਪਤੀ ਰਹਿ ਕੇ ਗਿਆ, ਇੱਕ ਸਤਿਕਾਰਤ ਅਹੁਦੇ ਦੇ ਉੱਤੇ ਹੋ ਰਿਹਾ ਜਿਵੇਂ ਕਹ ਲਓ ਵੀ ਇੰਨਾ ਚਿਰ, ਤੇ ਤੁਸੀਂ ਇਸ ਤਰੀਕੇ ਨਾਲ ਉਹਨੂੰ ਸੰਬੋਧਨ ਕਰਦੇ ਹੈਗੇ ਹੋ। ਤੇ ਫਿਰ ਇਹਨੇ ਇਹ ਵੀ ਗੱਲ ਕਹੀ, ਕਹਿੰਦਾ ਵੀ ਜਿਹੜਾ ਜੇਡੀ ਵੈਂਸ ਕਹਿੰਦਾ ਤੂੰ ਆ ਕੇ ਆਪੋਜੀਸ਼ਨ ਵਾਸਤੇ ਪ੍ਰਚਾਰ ਕਰਕੇ ਗਿਆ ਸੀਗਾ ਤੇ ਉਹਨਾਂ ਨੇ ਤੇਰੇ ਵਾਸਤੇ ਕੀ ਕਰਤਾ?
ਹੂੰ
ਵੀ ਜਿਹੜੇ ਹਥਿਆਰ ਤੈਨੂੰ ਹੁਣ ਤੱਕ ਦਿੱਤੇ ਆ ਯੂਕਰੇਨ ਨੂੰ, ਉਹ ਤਾਂ ਸਾਰੇ ਬਾਈਡਨ ਪ੍ਰਸ਼ਾਸਨ ਨੇ ਦਿੱਤੇ ਆ, ਟਰੰਪ ਨੇ ਤਾਂ ਕੁਝ ਨਹੀਂ ਦਿੱਤਾ ਉਹਨਾਂ ਨੂੰ।
ਹੂੰ ਹੂੰ
ਤੇ ਐਂ ਤਾਂ ਜੇ ਆਪਾਂ ਕਹੀਏ modi ਵੀ ਆ ਕੇ ਪ੍ਰਚਾਰ ਕਰਕੇ ਗਿਆ ਸੀਗਾ ਟਰੰਪ ਵਾਸਤੇ, ਤੇ ਉਹ ਉਹ ਫਿਰ ਗੱਲ ਕਿੱਧਰ ਨੂੰ ਜਾਂਦੀ ਹੈਗੀ ਆ? ਸੋ ਦੇਖੋ, ਹਰੇਕ ਬੰਦੇ ਨਾਲ, ਕਦੇ ਫਰਾਂਸ ਦੇ ਰਾਸ਼ਟਰਪਤੀ ਮੈਕਰੋਨ ਨਾਲ ਪੰਗੇ ਲੈਣੇ, ਕਦੇ ਸਟ੍ਰੀਮਰ ਨੂੰ ਜਿਵੇਂ ਕਹ ਵੀ ਉਸ ਤਰੀਕੇ ਨਾਲ ਥੱਲੇ ਲਾਉਣ ਦੀ ਕੋਸ਼ਿਸ਼ ਕਰਨੀ, ਤੇ ਜਿਹਦਾ ਕਰਕੇ ਮੈਨੂੰ ਲੱਗਦਾ ਵੀ ਜਿਹੜੇ ਯੂਰਪੀਅਨ ਦੇਸ਼ ਹੈਗੇ ਆ, ਉਹਨਾਂ ਨੇ ਇਹ ਤੋਂ ਬਾਅਦ ਵਿੱਚ ਮੀਟਿੰਗ ਕੀਤੀ ਆ ਤੇ ਬਹੁਤ ਸਾਰੇ ਦੇਸ਼ਾਂ ਨੇ ਪਿੱਠ ਥਾਪੜੀ ਹੈਗੀ ਹੈ ਯੂਕਰੇਨ ਦੀ, ਜ਼ੈਲੈਂਸਕੀ ਨੂੰ ਸ਼ਾਬਾਸ਼ ਦਿੱਤੀ ਆ ਵੀ ਤੂੰ ਚੰਗੇ ਤਰੀਕੇ ਦੇ ਨਾਲ ਅੜ ਕੇ ਜਵਾਬ ਦੇ ਕੇ ਆਇਆ ਉੱਥੇ, ਤੂੰ ਝਿਪਿਆ ਨਹੀਂ, ਤੇ ਇਹ ਨਹੀਂ ਹੋਇਆ ਵੀ modi ਵਾਂਗੂ ਆ ਕੇ ਮੂੰਹ ਲਟਕਾ ਕੇ ਮੂੰਹ ਬੈਠਾ ਰਿਹਾ ਤੇ ਗੱਲਾਂ ਸੁਣ ਕੇ ਉਹਦੀਆਂ ਤੇ ਚਲਿਆ ਗਿਆ।
ਹੂੰ ਹੂੰ ਹੂੰ
ਤੇ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਹੋ ਸਕਦਾ ਵੀ ਜਿਹੜਾ ਨਾਟੋ ਇੰਨੇ ਚਿਰ ਦਾ ਚੱਲੀ ਆ ਰਿਹਾ ਹੈਗਾ, ਜਿਹੜੇ ਹੁਣ ਇਹ ਯੂਰਪੀਅਨ ਦੇਸ਼ ਹੈਗੇ ਆ, ਉਹ ਯੂਕਰੇਨ ਦੀ ਮਦਦ ਵਾਸਤੇ ਇਕੱਠੇ ਹੋ ਜਾਣ ਤੇ ਅਮਰੀਕਾ ਉਹਦੇ ਵਿੱਚੋਂ ਇੱਕ ਤਰ੍ਹਾਂ ਦੇ ਨਾਲ ਬਾਹਰ ਹੀ ਹੋ ਜਾਵੇ।
ਹੂੰ
ਤੇ ਕਿਤੇ ਨਾ ਕਿਤੇ ਇਹ ਗੱਲ ਠੀਕ ਆ ਵੀ ਜੇ ਜਿਹੜੇ ਯੂਰਪੀਅਨ ਦੇਸ਼ ਆ ਉਹ ਇਕੱਠੇ ਹੋ ਕੇ ਰਸ਼ੀਆ ਦੇ ਨਾਲ ਲੜਦੇ ਹੈਗੇ ਆ, ਤਾਂ ਕਿਤੇ ਨਾ ਕਿਤੇ ਜਿਹੜਾ ਤੀਜੀ ਵਰਲਡ ਵਾਰ ਵਾਲਾ ਖਤਰਾ ਉਹ ਦੁਨੀਆ ਦੇ ਉੱਤੇ ਜ਼ਰੂਰ ਮੰਡਰਾਊਗਾ, ਤੇ ਜਿਹਦੇ ਨਾਲ ਮੈਨੂੰ ਲੱਗਦਾ ਵੀ ਜਿਹੜਾ ਯੂਰਪੀਅਨ ਦੇਸ਼ਾਂ ਦਾ ਸਹਿਯੋਗ ਆ ਉਹ ਵੀ ਅਮਰੀਕਾ ਦੇ ਨਾਲੋਂ ਕੱਟਿਆ ਜਾਊਗਾ।
ਬਿਲਕੁਲ ਬਿਲਕੁਲ। ਸੋ ਮੈਨੂੰ ਲੱਗਦਾ ਟਰੰਪ ਹੋਣਾਂ ਨੂੰ ਥੋੜ੍ਹੀ ਜਿਹੀ ਨਰਮੀ ਵਰਤਣੀ ਚਾਹੀਦੀ ਆ, ਸਾਰਿਆਂ ਨੂੰ ਨਾਲ ਲੈ ਕੇ ਤੁਰਨ ਦੀ ਲੋੜ ਹੈ। ਇਸ ਤਰ੍ਹਾਂ ਜੇ ਮੂੰਹ ਫੁੱਟ ਹੋ ਜਾਓਗੇ ਸਾਰੇ ਕੰਟਰੀ ਦੇ ਨਾਲ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਨਾਲ ਕੌਣ ਖੜੇਗਾ? ਸਰਪੰਚ ਵੀ ਤਾਂ ਹੀ ਆ ਜੇ ਨਾਲ ਵੋਟਾਂ ਪਾਉਣ ਵਾਲੇ ਹੈਗੇ ਆ, ਜੇ ਵੋਟਾਂ ਨਾ ਪਾਉਣ ਵਾਲੇ ਨਾ ਰਹੇ ਤੁਹਾਡੇ ਨਾਲ ਤਾਂ ਸਰਪੰਚੀ ਕਾਹਦੀ ਰਹਿ ਜੂਗੀ, ਹਨਾ? ਸੋ ਨੀਟੇ ਬਾਈ, ਅਗਲੀ ਖਬਰ ਤੇ ਆਪਾਂ ਚੱਲਦੇ ਹਾਂ। ਗੈਰ ਕਾਨੂੰਨੀ ਢੰਗ ਨਾਲ ਜਿਹੜੇ ਜਿਹੜੇ ਵੀ ਅਮਰੀਕਾ ਦੇ ਵਿੱਚ ਐਂਟਰ ਹੋਏ ਆ ਪਿਛਲੇ ਸਮੇਂ ਦੇ ਵਿੱਚ, ਖਾਸ ਤੌਰ ਤੇ ਪਿਛਲੇ ਦੋ ਸਾਲਾਂ ਦੇ ਵਿੱਚ ਜਿਹੜੀ ਜ਼ਿਆਦਾ ਇਲੀਗਲ ਇਮੀਗ੍ਰੇਸ਼ਨ ਹੋਈ ਆ, ਉਹਦੇ ਸਬੰਧ ਦੇ ਵਿੱਚ ਹੁਣ ਟਰੰਪ ਹੁਣੀ ਜਿਹੜੇ ਦਿਨ ਬ ਦਿਨ ਹੋਰ ਕਰਖਤ ਰੂਪ ਉਹਨਾਂ ਦਾ ਸਾਨੂੰ ਦੇਖਣ ਨੂੰ ਮਿਲ ਰਿਹਾ ਹੈ। ਤੇ ਹੁਣ ਪਤਾ ਲੱਗਿਆ ਵੀ ਉਹਨਾਂ ਨੇ ਕਿਹਾ ਵੀ ਜਿੰਨੇ ਵੀ ਅਨਡਾਕੂਮੈਂਟਡ ਲੋਕ ਅਮਰੀਕਾ ਦੇ ਵਿੱਚ ਰਹਿ ਰਹੇ ਨੇ, ਉਹ ਸਾਰੇ ਜਾਣੇ ਆ ਕੇ ਰਜਿਸਟ੍ਰੇਸ਼ਨ ਕਰਨ, ਆਪਣੇ ਫਿੰਗਰਪ੍ਰਿੰਟ ਦੇਣ, ਆਪਣਾ ਪਤਾ ਐਡਰੈਸ ਸਾਨੂੰ ਦੱਸਣ। ਕੀ ਲੱਗਦਾ ਇਹ ਰਜਿਸਟ੍ਰੇਸ਼ਨ ਦੇ ਵਿੱਚ ਜਿਹੜੇ ਅਨਡਾਕੂਮੈਂਟਡ ਲੋਕ ਇੱਥੇ ਰਹਿ ਰਹੇ ਨੇ, ਉਹਨਾਂ ਨੂੰ ਇਹ ਡਰਾਵਾ ਦਿੱਤਾ ਜਾ ਰਿਹਾ ਵੀ ਜੇ ਤੁਸੀਂ ਇਹਦੇ ਵਿੱਚ ਰਜਿਸਟਰ ਨਹੀਂ ਹੁੰਦੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਜੇਲ੍ਹ ਵੀ ਹੋ ਸਕਦੀ ਹੈ, ਜੁਰਮਾਨਾ ਵੀ ਹੋ ਸਕਦਾ ਹੈ। ਪਰ ਜਿਹੜੇ ਉੱਥੇ ਇਲੀਗਲ ਤੌਰ ਤੇ ਹੁਣ ਰਹਿ ਰਹੇ ਨੇ, ਉਹਨਾਂ ਨੂੰ ਪਤਾ ਵੀ ਜੇ ਅਸੀਂ ਰਜਿਸਟਰ ਹੋ ਗਏ ਤਾਂ ਇਹ ਨਾ ਹੋਵੇ ਵੀ ਅਸੀਂ ਹੁਣ ਤਾਂ ਬਚੇ ਵੇ ਆ ਤੇ ਜੇ ਰਜਿਸਟ੍ਰੇਸ਼ਨ ਦੇ ਵਿੱਚ ਆ ਗਏ ਤਾਂ ਨਾਲ ਦੀ ਨਾਲ ਹੀ ਸਾਡੀ ਡੈਪੂਟੇਸ਼ਨ ਲੱਗ ਜੇ। ਸੋ ਕਿੰਨਾ ਕੁ ਸਾਥ ਅਨਡਾਕੂਮੈਂਟਡ ਲੋਕਾਂ ਦਾ ਇਸ ਰਜਿਸਟ੍ਰੇਸ਼ਨ ਨੂੰ ਮਿਲਣ ਦੀ ਆਸ ਹੈ?
ਦੇਖੋ, ਇਹਨਾਂ ਨੇ ਜਿਹੜਾ ਇਹ ਨਵਾਂ ਐਗਜ਼ੈਕਟਿਵ ਆਰਡਰ ਸ਼ੁਰੂ ਕੀਤਾ ਵੀ ਜਿਵੇਂ ਕਹ ਲਓ ਆਈਸ ਰਜਿਸਟ੍ਰੇਸ਼ਨ, ਇਹਦੇ ਤਹਿਤ ਇਹਨਾਂ ਨੇ ਕਿਹਾ ਵੀ ਜਿਹੜੇ ਬੰਦੇ ਤੀਹ ਦੇ ਤੀਹ ਦਿਨ ਦੇ ਵਿੱਚ ਵਿੱਚ ਜਿਹੜੇ ਕ੍ਰਾਸ ਕੀਤੇ ਹੋਏ ਆ ਬਾਰਡਰ, ਉਹ ਰਜਿਸਟਰੀ ਨਹੀਂ ਕਰਦੇ, ਤਾਂ ਉਹਨਾਂ ਨੂੰ ਜੇਲ੍ਹ ਤੇ ਪੰਜ ਹਜ਼ਾਰ ਡਾਲਰ ਜੁਰਮਾਨਾ ਹੋ ਸਕਦਾ ਹੈਗਾ।
ਹੂੰ ਹੂੰ
ਤੇ ਦੇਖੋ, ਪਹਿਲਾਂ ਹੀ ਲੋਕ ਤਾਂ ਬਹੁਤ ਡਰੇ ਹੋਏ ਆ ਵੀ ਆਈਸ ਦੀਆਂ ਰੇਡਾਂ ਪੈ ਰਹੀਆਂ ਹੈਗੀਆਂ, ਬਿਨਾਂ ਕਿਸੇ ਰਜਿਸਟਰੀ ਤੋਂ ਲੋਕਾਂ ਨੂੰ ਘਰਾਂ ਦੇ ਵਿੱਚੋਂ ਜਾਂ ਬਿਜ਼ਨਸ ਵਾਲੀਆਂ ਥਾਵਾਂ ਤੋਂ ਜਾਂ ਫਾਰਮਾਂ ਦੇ ਵਿੱਚੋਂ ਚੱਕਿਆ ਜਾ ਰਿਹਾ ਹੈਗਾ। ਤੇ ਮੈਨੂੰ ਲੱਗਦਾ ਵੀ ਇਸ ਚੀਜ਼ ਤੋਂ ਲੋਕ ਬਚਣਗੇ ਜਿਹੜੇ ਤਾਂ ਇਹ ਹੋਊਗਾ ਵੀ ਕ੍ਰਿਮੀਨਲ ਬਿਰਤੀ ਵਾਲੇ ਲੋਕ ਆ, ਜਿਨ੍ਹਾਂ ਦਾ ਪਹਿਲਾਂ ਹੀ ਆਲਰੇਡੀ ਕੋਈ ਰੈਕੋਰਡ ਵਗੈਰਾ ਹੈਗਾ, ਜਿਨ੍ਹਾਂ ਜਿਹੜੇ ਕੋਈ ਗੈਂਗਸਟਰ ਵਗੈਰਾ ਆਏ ਹੋਏ ਆ, ਕਿਉਂਕਿ ਇਸ ਰਜਿਸਟਰੀ ਦੇ ਨਾਲ ਤੁਹਾਡਾ ਨਾਮ, ਪਤਾ, ਫਿੰਗਰਪ੍ਰਿੰਟ, ਤੁਹਾਡੀ ਬੈਕਗ੍ਰਾਉਂਡ ਚੈੱਕ ਸਾਰਾ ਕੁਝ ਹੋਊਗਾ। ਉਹ ਤਾਂ ਮੈਨੂੰ ਲੱਗਦਾ ਸ਼ਾਇਦ ਭੱਜ ਭੁੱਜ ਜਾਣ ਇੱਥੋਂ, ਜੇ ਹੋ ਸਕਦਾ ਵਾਪਸ ਮੈਕਸੀਕੋ ਚਲੇ ਜਾਣ।
ਹੂੰ ਹੂੰ
ਤੇ ਜਿਹੜੇ ਇੰਡੀਆ ਤੋਂ ਆਏ ਉਹਨਾਂ ਵਾਸਤੇ ਤਾਂ ਹੈ ਹੀ ਔਖਾ, ਉਹਨਾਂ ਨੇ ਜਾਣਾ ਕਿੱਥੇ ਆ ਬਾਰਡਰ ਕ੍ਰਾਸ ਕਰਕੇ। ਤੇ ਪਰ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਇਸ ਚੀਜ਼ ਦਾ ਡਰ ਬਣਿਆ ਹੋਇਆ ਹੈਗਾ ਵੀ ਜੇ ਅਸੀਂ ਰਜਿਸਟਰ ਕਰ ਦਿੱਤਾ ਤਾਂ ਹੋਰ ਨਾ ਸਾਨੂੰ ਘਰਾਂ ਦੇ ਵਿੱਚੋਂ ਹੀ ਆ ਕੇ ਚੱਕ ਲੈਣ, ਵੀ ਕਿਤੇ ਨਾ ਕਿਤੇ ਅਸੀਂ ਆਪਦੇ ਹੱਥੀਂ ਆਪ ਹੀ ਨਾ ਆਪਦੇ ਸਿਰ ਤੇ ਜਿਵੇਂ ਕਹਿੰਦਾ ਵੀ ਬੋਝ ਪਾ ਲਈਏ।
ਹੂੰ
ਤੇ ਲੋਕ ਇਸ ਚੀਜ਼ ਤੋਂ ਟਲ ਵੀ ਰਹੇ ਆ।
ਹੂੰ
ਤੇ ਪਰ ਮੈਨੂੰ ਲੱਗਦਾ ਹੁਣ ਜੇ ਐਗਜ਼ੈਕਟਿਵ ਆਰਡਰ ਹੋ ਗਿਆ ਤਾਂ ਇਹਦਾ ਨਾਲ ਜਿਹੜੀ ਰਜਿਸਟ੍ਰੇਸ਼ਨ ਉਹ ਤਾਂ ਕਰਾਉਣੀ ਪਊ। ਜਿਹੜੇ ਨਹੀਂ ਕਰਾਉਣਗੇ ਉਹਨਾਂ ਵਾਸਤੇ ਤਾਂ ਫਿਰ ਕੋਈ ਹੱਲ ਹੈ ਨਹੀਂਗਾ, ਅੱਗੇ ਹੋਰ ਰਸਤਾ ਜਿਵੇਂ ਖੁੱਲਣਾ ਹੀ ਨਹੀਂ ਕਿਸੇ ਪਾਸੇ ਨੂੰ। ਤੇ ਕਿਤੇ ਨਾ ਕਿਤੇ ਰਜਿਸਟ੍ਰੇਸ਼ਨ ਤਾਂ ਕਰਵਾਉਣੀ ਪਊ, ਪਰ ਇਹਦੇ ਨਾਲ ਜਿਹੜੇ ਤਾਂ ਚੰਗੇ ਲੋਕ ਆ ਹੋ ਸਕਦਾ ਉਹ ਕਰਵਾ ਵੀ ਲੈਣ, ਤੇ ਪਰ ਜਿਹੜੇ ਕ੍ਰਿਮੀਨਲ ਬਿਰਤੀ ਵਾਲੇ ਲੋਕ ਆ ਉਹ ਸ਼ਾਇਦ ਹੋ ਸਕਦਾ ਚੋਰੀ ਛਿਪੇ ਫਿਰ ਦੁਬਾਰੇ ਬਾਰਡਰ ਕ੍ਰਾਸ ਕਰਕੇ ਮੈਕਸੀਕੋ ਜਾਂ ਆਪਣੇ ਸਦਰਨ ਅਮਰੀਕਾ ਦੀਆਂ ਕੰਟਰੀਆਂ ਦੇ ਵਿੱਚ ਵਾਪਸ ਚਲੇ ਜਾਣ।
ਹੂੰ ਨੀਟੇ ਵੀਰ, ਜੇ ਆਪਾਂ ਇਹਦਾ ਦੂਸਰਾ ਪੱਖ ਦੇਖੀਏ, ਕਿਉਂਕਿ ਜਦੋਂ ਟਰੰਪ ਹੁਣਾਂ ਨੇ ਸਖਤੀ ਸ਼ੁਰੂ ਕੀਤੀ ਸੀ ਇਲੀਗਲ ਇਮੀਗ੍ਰੇਸ਼ਨ ਦੇ ਉੱਪਰ, ਤਾਂ ਉਸ ਤੋਂ ਬਾਅਦ ਲੋਕਾਂ ਦਾ ਕਹਿਣਾ ਸੀ ਵੀ ਜਿਹੜੇ ਆ ਗਏ ਇਹਨਾਂ ਨੂੰ ਤਾਂ ਕਿਸੇ ਤਰੀਕੇ ਪੱਕੇ ਕਰ ਦਿਓ, ਹੁਣ ਜਿਹੜੇ ਹੋਰ ਆ ਰਹੇ ਆ ਉਹਨਾਂ ਨੂੰ ਤੁਸੀਂ ਰੋਕੋ। ਤਾਂ ਕੀ ਲੱਗਦਾ ਜਿਹੜੀ ਇਹ ਰਜਿਸਟ੍ਰੇਸ਼ਨ ਹੋ ਰਹੀ ਹੈ ਇਹਦੇ ਵਿੱਚੋਂ ਕੁਝ ਪੋਜ਼ਿਟਿਵ ਨਤੀਜੇ ਵੀ ਸਮਝ ਸਾਹਮਣੇ ਆ ਸਕਦੇ ਆ? ਮਿਸਾਲ ਦੇ ਤੌਰ ਤੇ ਵੀ ਜੇ ਜਿਨ੍ਹਾਂ ਜਿਨ੍ਹਾਂ ਨੇ ਰਜਿਸਟਰਡ ਕੀਤਾ, ਜਿਨ੍ਹਾਂ ਦਾ ਕੋਈ ਕ੍ਰਿਮੀਨਲ ਰੈਕੋਰਡ ਨਹੀਂ ਗਾ, ਉਹ ਚੈੱਕ ਕਰਨਗੇ ਸਾਰਾ ਕੁਝ ਵੀ ਜੇ ਰਜਿਸਟਰਡ ਹੋ ਗਿਆ, ਉਸ ਤੋਂ ਬਾਅਦ ਉਹ ਬਿਲਕੁਲ ਸਹੀ ਹੈ, ਟੈਕਸ ਪੇ ਕਰ ਰਿਹਾ ਹੈ, ਉਹਨੇ ਕੋਈ ਇੱਥੇ ਕ੍ਰਾਈਮ ਨਹੀਂ ਕੀਤਾ ਪਿਛਲੇ ਟਾਈਮ ਦੇ ਵਿੱਚ, ਤਾਂ ਉਹਨੂੰ ਕੁਝ ਨਾ ਕੁਝ ਪ੍ਰੋਵੀਜ਼ਨਲ ਗ੍ਰੀਨ ਕਾਰਡ ਜਾਂ ਪ੍ਰੋਵੀਜ਼ਨਲ ਵਰਕ ਪਰਮਿਟ ਜਿਹੜਾ ਉਹ ਦਿੱਤਾ ਜਾ ਸਕੇ। ਇਹ ਵੀ ਹੋ ਸਕਦਾ ਵੀ ਇਹ ਰਜਿਸਟ੍ਰੇਸ਼ਨ ਜਿਨ੍ਹਾਂ ਜਿਨ੍ਹਾਂ ਨੇ ਕੀਤੀ ਆ ਉਹਦੇ ਵਿੱਚੋਂ ਹੀ ਫਿਰ ਟਰੰਪ ਹੁਣੀ ਪੱਕੇ ਵੀ ਕਰ ਦੇਣ ਉਹਨਾਂ ਨੂੰ।
ਨਹੀਂ, ਇਹ ਹੈ ਤਾਂ ਪ੍ਰਦੀਪ ਵਧੀਆ ਗੱਲ ਆ। ਪਤਾ ਗੱਲ ਕੀ ਹੈ, ਜਦੋਂ ਵੀ ਕੋਈ ਬੰਦਾ ਕਿਸੇ ਦੇਸ਼ ਦੇ ਵਿੱਚ ਐਂਟਰ ਹੁੰਦਾ, ਉਹਦਾ ਕੋਈ ਡਾਟਾ ਤਾਂ ਹੋਣਾ ਚਾਹੀਦਾ ਨਾ ਵੀ ਉਹ ਕਿੱਥੇ ਰਹਿ ਰਿਹਾ, ਉਹਦਾ ਕੀ ਹਿਸਾਬ ਕਿਤਾਬ ਆ, ਕੀ ਉਹਦੀ ਬੈਕਗ੍ਰਾਉਂਡ ਆ, ਕੀ ਉਹਦੇ ਫਿੰਗਰਪ੍ਰਿੰਟ ਹੋ ਕੇ ਉਹ ਕਲੀਅਰ ਹੁੰਦਾ। ਇਹ ਤਾਂ ਗੱਲ ਹੈਗੀ ਵਧੀਆ, ਕਿਉਂਕਿ ਇਹਦੇ ਨਾਲ ਕਿਤੇ ਨਾ ਕਿਤੇ ਕ੍ਰਾਈਮ ਰੋਕਣ ਵਾਸਤੇ ਮਦਦ ਵੀ ਮਿਲੂਗੀ। ਤੇ ਮੈਨੂੰ ਲੱਗਦਾ ਵੀ ਵੈਸੇ ਵੀ ਇਮੀਗ੍ਰੈਂਟਾਂ ਤੋਂ ਬਿਨਾਂ ਜਾਂ ਜਿਹੜੇ ਇਸ ਤਰੀਕੇ ਨਾਲ ਅਨਡਾਕੂਮੈਂਟਡ ਲੋਕਾਂ ਤੋਂ ਬਿਨਾਂ, ਜਿਵੇਂ ਇੱਥੋਂ ਦੇ ਡੇਅਰੀ ਫਾਰਮ ਆ ਜਾਂ ਇੱਥੋਂ ਦੇ ਸਲਾਡਰ ਹਾਊਸ ਆ ਜਾਂ ਇੱਥੋਂ ਦੀ ਕੰਸਟਰਕਸ਼ਨ ਇੰਡਸਟਰੀ ਆ ਜਾਂ ਇੱਥੋਂ ਦੇ ਜਿਵੇਂ ਕਹਿ ਲਓ ਵੀ ਵੱਡੇ ਵੱਡੇ ਫਾਰਮ ਹੈਗੇ ਆ, ਉਹਨਾਂ ਦਾ ਕੰਮ ਨਹੀਂ ਚੱਲਣਾ, ਕਿਉਂਕਿ ਉੱਥੇ ਸਾਰੇ ਇਦਾਂ ਦੇ ਲੋਕ ਹੀ ਕੰਮ ਕਰਦੇ ਆ।
ਹੂੰ
ਬਹੁਤ ਹਾਰਡ ਵਰਕ ਆ, ਇੱਕ ਸੌ ਦਸ ਪੰਦਰਾਂ ਡਿਗਰੀ ਟੈਂਪਰੇਚਰ ਦੇ ਵਿੱਚ ਜਾ ਕੇ ਫਸਲਾਂ ਵੱਢਣੀਆਂ ਕਰਨੀਆਂ ਜਾਂ ਗਾਂਆਂ ਨੂੰ ਕਤਲ ਕਰਨਾ, ਇਹ ਕੋਈ ਆਮ ਬੰਦਾ ਨਹੀਂ ਕਰ ਸਕਦਾ। ਉਹੀ ਕਰੂਗਾ ਜਿਹਨੂੰ ਇੰਗਲਿਸ਼ ਨਹੀਂ ਆਉਂਦੀ ਜਾਂ ਜਿਹੜਾ ਕੋਈ ਮਜਬੂਰੀ ਵੱਸ ਹੈਗਾ।
ਹੂੰ
ਤੇ ਕਿਤੇ ਨਾ ਕਿਤੇ ਮੇਰਾ ਖਿਆਲ ਹੈ ਵੀ ਇਹਨਾਂ ਨੂੰ ਸ਼ੁਰੂ ਕਰਨਾ ਚਾਹੀਦਾ ਵੀ ਵਰਕ ਪਰਮਿਟ ਵਗੈਰਾ ਦੇਣੇ, ਜਿਵੇਂ ਕੈਨੇਡਾ ਨੇ ਸ਼ੁਰੂ ਕੀਤੇ ਹੋਏ ਆ ਨਾ ਵੀ ਜਿਹੜੇ ਮੈਕਸੀਕਨ ਲੋਕ ਆ ਉੱਥੇ ਜਾ ਕੇ ਫਾਰਮਾਂ ਦੇ ਵਿੱਚ ਉਹ ਕੰਮ ਕਰ ਸਕਣ, ਤਾਂ ਗੌਰਮੈਂਟ ਦੇ ਕੋਲ ਰੈਕੋਰਡ ਵੀ ਰਹਿੰਦਾ ਤੇ ਨਾਲ ਦੀ ਨਾਲ ਉਹ ਕੰਮ ਕਰਕੇ ਆਪਦੇ ਦੇਸ਼ ਵਾਪਸ ਵੀ ਆਉਂਦੇ ਆ ਤੇ ਗੌਰਮੈਂਟ ਨੂੰ ਟੈਕਸ ਵੀ ਮਿਲਦਾ।
ਹੂੰ
ਸੋ ਇਹ ਹੋ ਸਕਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਮਰੀਕਾ ਵੀ ਕੋਈ ਇਦਾਂ ਦਾ ਸਿਸਟਮ ਸ਼ੁਰੂ ਕਰੇ ਇਸ ਰਜਿਸਟਰੀ ਦੇ ਜ਼ਰੀਏ ਵੀ ਜਿੰਨੇ ਲੋਕਾਂ ਦੇ ਰੈਕੋਰਡ ਵਗੈਰਾ ਕਲੀਨ ਹੈਗੇ ਆ, ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈਗੀ, ਵੀ ਉਹਨਾਂ ਨੂੰ ਕੋਈ ਇਸ ਰਜਿਸਟਰੀ ਦੇ ਜ਼ਰੀਏ ਉਹਨਾਂ ਦੀ ਬੈਕਗ੍ਰਾਉਂਡ ਚੈੱਕ ਕਰਕੇ ਕੋਈ ਵਰਕ ਪਰਮਿਟ ਦੇ ਕੇ ਜਾਂ ਉਹਨਾਂ ਨੂੰ ਪੱਕੇ ਕਰਕੇ ਇਹ ਫਾਰਮਰਾਂ ਦੀ ਵੀ ਹੈਲਪ ਕੀਤੀ ਜਾਵੇ ਤੇ ਜਿਹੜੇ ਲੋਕ ਇੱਥੇ ਆਏ ਹੋਏ ਆ ਉਹਨਾਂ ਨੂੰ ਕੱਢਿਆ ਵੀ ਨਾ ਜਾਵੇ।
ਹੂੰ
ਹੋ ਸਕਦਾ ਆਉਣ ਵਾਲੇ ਸਮੇਂ 'ਚ ਆਪਾਂ ਨੂੰ ਇਸ ਰਜਿਸਟਰੀ ਦਾ ਫਾਇਦਾ ਹੁੰਦਾ ਵੀ ਨਜ਼ਰ ਆਵੇ।
ਬਿਲਕੁਲ ਬਿਲਕੁਲ, ਕਿਉਂਕਿ ਜੇ ਹੁਣ ਰਜਿਸਟਰਡ ਹੋਣਗੇ ਉਹਦੇ ਵਿੱਚੋਂ ਛਾਂਟੀ ਹੋਣ ਤੋਂ ਬਾਅਦ ਜੇ ਪ੍ਰੋਵੀਜ਼ਨਲ ਵਰਕ ਪਰਮਿਟ ਵੀ ਪੰਜ ਸਾਲ ਦਾ ਵਰਕ ਪਰਮਿਟ ਆ, ਉਹਦੇ ਵਿੱਚ ਵਿੱਚ ਉਹ ਚੈੱਕ ਕਰਨ ਵੀ ਪ੍ਰੋਪਰ ਉਹ ਟੈਕਸ ਪੇ ਕਰ ਰਿਹਾ, ਕੋਈ ਕ੍ਰਾਈਮ ਦੇ ਵਿੱਚ ਤਾਂ ਨਹੀਂ ਆਉਂਦਾ, ਫਿਰ ਉਸ ਤੋਂ ਬਾਅਦ ਉਹਨੂੰ ਗ੍ਰੀਨ ਕਾਰਡ ਵਿੱਚ ਤਬਦੀਲ ਕੀਤਾ ਜਾ ਸਕਦਾ। ਸੋ ਹੋਪ ਹੈ ਵੀ ਇਹ ਵੀ ਹੋ ਸਕਦਾ। ਸੋ ਨੀਟੇ ਵੀਰ, ਆਪਾਂ ਅਗਲੀ ਖਬਰ ਤੇ ਚੱਲੀਏ। ਆਈਸ ਦੀਆਂ ਰੇਡਾਂ ਜਦੋਂ ਪੈ ਰਹੀਆਂ ਸੀ ਇੱਥੇ ਹਰੇਕ ਨੂੰ ਹਫੜਾ ਦਫੜੀ ਪਈ ਸੀ ਜਿਹੜੇ ਵੀ ਇਲੀਗਲ ਤੌਰ ਤੇ ਰਹਿ ਰਹੇ ਸੀ, ਔਰ ਪਤਾ ਲੱਗਿਆ ਵੀ ਪਿਛਲੇ ਸਮੇਂ ਦੇ ਵਿੱਚ ਆਈਸ ਦੀਆਂ ਰੇਡਾਂ ਜਿਹੜੀਆਂ ਹੋਈਆਂ ਟਰੰਪ ਦੇ ਆਉਣ ਤੋਂ ਬਾਅਦ ਤਰਤਾਲੀ ਹਜ਼ਾਰ ਲੋਕਾਂ ਨੂੰ ਫੜਿਆ ਗਿਆ ਹੈ, ਪਰ ਫਿਰ ਵੀ ਟਰੰਪ ਹੁਣੀ ਇਹ ਤੋਂ ਖੁਸ਼ ਨਹੀਂ ਔਰ ਉਹਨਾਂ ਨੇ ਆਈਸ ਦੇ ਮੁਖੀ ਨੂੰ ਹੀ ਚੇਂਜ ਕਰਤਾ। ਕਿਉਂ ਨਹੀਂ ਖੁਸ਼ ਟਰੰਪ ਹੁਣੀ ਇਸ ਕਾਰਵਾਈ ਤੋਂ?
ਦੇਖੋ, ਜਿਹੜੇ ਟਰੰਪ ਹੋਰੀ ਹੈ, ਇਹਨਾਂ ਨੇ ਜਦੋਂ ਆਏ ਸੀ, ਇਹਨਾਂ ਨੇ ਆਉਣ ਸਾਰ ਕਿਹਾ ਸੀਗਾ ਵੀ ਮੈਂ ਇੱਕ ਕਰੋੜ ਜਿਹੜਾ ਅਨਡਾਕੂਮੈਂਟਡ ਬੰਦਾ ਉਹਨੂੰ ਅਮਰੀਕਾ ਦੇ ਵਿੱਚੋਂ ਡਿਪੋਰਟ ਕਰੂੰਗਾ। ਤੇ ਆਈਸ ਦਾ ਅਸਲ ਵਿੱਚ ਅਧਿਕਾਰਤ ਤੌਰ ਤੇ ਹਜੇ ਚੀਫ ਕੋਈ ਵੀ ਨਹੀਂ ਬਣ ਸਕਿਆ।
ਹੂੰ
ਪਹਿਲਾਂ ਵੀ ਜਿਵੇਂ ਕਹਿੰਦਾ ਅਡਹੌਕ ਤੌਰ ਦੇ ਉੱਤੇ ਸੀਗਾ ਤੇ ਉਦੋਂ ਬਾਅਦ ਦੇ ਵਿੱਚ ਇਹਨਾਂ ਨੇ ਆਪਣਾ ਬਦਲ ਕੇ ਵੀ ਕੱਚੇ ਤੌਰ ਤੇ ਬੰਦਾ ਲਾਇਆ ਉੱਥੇ, ਪਰ ਉਹ ਤੋਂ ਵੀ ਟਰੰਪ ਹੋਰੀ ਖੁਸ਼ ਨਹੀਂ ਹੋਏ ਵੀ ਜਿੰਨੀਆਂ ਗ੍ਰਿਫਤਾਰੀਆਂ ਹੋਣੀਆਂ ਚਾਹੀਦੀਆਂ ਸੀਗੀਆਂ ਉਸ ਤਰੀਕੇ ਨਾਲ ਗ੍ਰਿਫਤਾਰੀਆਂ ਨਹੀਂ ਹੋਈਆਂ। ਤੇ ਹੁਣ ਇਹਨਾਂ ਨੇ ਇੱਕ ਵਾਰ ਫੇਰ ਚੀਫ ਨੂੰ ਚੇਂਜ ਕਰ ਦਿੱਤਾ ਹੈਗਾ ਤੇ ਹਜੇ ਉਹਦੀ ਜਿਵੇਂ ਪੁਸ਼ਟੀ ਤਾਂ ਨਹੀਂ ਹੋਈ ਸੈਨੇਟ ਦੇ ਵਿੱਚੋਂ, ਤੇ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਕਾਫੀ ਲੰਮਾ ਪ੍ਰੋਸੀਜਰ ਹੁੰਦਾ, ਤੁਹਾਨੂੰ ਪਤਾ ਪੁੱਛ ਗਿੱਛ ਸੈਨੇਟਰ ਇਸ ਤਰੀਕੇ ਨਾਲ ਕਰਦੇ ਆ, ਬੰਦੇ ਨੂੰ ਨਿਚੋੜ ਕੇ ਰੱਖ ਦਿੰਦੇ ਆ। ਇਹਨਾਂ ਅਹੁਦਿਆਂ ਤੱਕ ਪਹੁੰਚਣਾ ਵੀ ਕੋਈ ਸੌਖਾ ਕੰਮ ਨਹੀਂ।
ਹੂੰ
ਕੈਸ਼ ਪਟੇਲ ਦੀ ਮੈਂ ਦੇਖਦਾ ਸੀ ਵੀ ਜਿਸ ਤਰੀਕੇ ਦੇ ਨਾਲ ਉਹਨੂੰ ਗ੍ਰਿਲ ਕੀਤਾ ਗਿਆ, ਵੀ ਜੇ ਕੋਈ ਆਮ ਬੰਦਾ ਹੁੰਦਾ ਤਾਂ ਉਹ ਥਿੜਕ ਸਕਦਾ ਸੀਗਾ। ਸੋ ਉਹ ਸਾਰਾ ਪ੍ਰਕਿਰਿਆ ਹਜੇ ਹੋਣੀ ਆ, ਪਰ ਨਵਾਂ ਬੰਦਾ ਇਹਨਾਂ ਨੇ ਐਲਾਨ ਕਰਤਾ।
ਹੂੰ
ਟਰੰਪ ਹੋਰੀ ਚਾਹੁੰਦੇ ਆ ਵੀ ਘੱਟੋ ਘੱਟ ਵੀ ਜਿਵੇਂ ਕਹਿ ਲਾ ਵੀ ਜਿਹੜੀਆਂ ਇਹ ਪੰਤਾਲੀ ਤਰਤਾਲੀ ਹਜ਼ਾਰ ਗ੍ਰਿਫਤਾਰੀਆਂ ਵੀਹ ਜਨਵਰੀ ਤੋਂ ਬਾਅਦ ਦੇ ਵਿੱਚ ਵਿੱਚ ਹੋਈਆਂ, ਵੀ ਇਹ ਦੁੱਗਣੀਆਂ ਹੋਣੀਆਂ ਚਾਹੀਦੀਆਂ ਸੀਗੀਆਂ। ਤੇ ਜਿਹਦਾ ਕਰਕੇ ਤੁਹਾਨੂੰ ਪਤਾ ਕਾਫੀ ਹਰਡਲਸ ਵੀ ਹੁੰਦੀਆਂ ਹੈਗੀਆਂ ਆਈਸ ਦੇ ਸਾਹਮਣੇ, ਬਹੁਤ ਕੁਛ ਜੱਜ ਕਈ ਵਾਰੀ ਇਦਾਂ ਦੇ ਫੈਸਲੇ ਕਰ ਦਿੰਦੇ ਆ ਵੀ ਉਹ ਨਹੀਂ ਉਹਨਾਂ ਦੇ ਜਿਵੇਂ ਕਹਿੰਦਾ ਆਪਦਾ ਲਾ ਚਲਾ ਸਕਦੇ।
ਹੂੰ
ਤੇ ਪਰ ਕਿਤੇ ਨਾ ਕਿਤੇ ਇਹਨਾਂ ਨੇ ਇੱਕ ਵਾਰ ਫੇਰ ਹੁਣ ਪੱਤਾ ਖੇਡਿਆ ਤੇ ਆਉਣ ਵਾਲੇ ਸਮੇਂ 'ਚ ਦੇਖਦੇ ਆ ਵੀ ਇਹ ਪ੍ਰਕਿਰਿਆ ਕਿੱਧਰ ਨੂੰ ਤੇਜ਼ ਹੁੰਦੀ ਆ ਜਾਂ ਕੋਈ ਆਈਸ ਦਾ ਮੁਖੀ ਆ ਕੇ ਇਹਦਾ ਕੋਈ ਹੋਰ ਹੱਲ ਕੱਢਦਾ।
ਹੂੰ।
ਤੇ ਪਰ ਟਰੰਪ ਹੋਣਾ ਨੇ ਇੱਕ ਵਾਰ ਫੇਰ ਜਿਹੜਾ ਆਈਸ ਦਾ ਮੁਖੀ ਚੇਂਜ ਕਰਕੇ ਨਵਾਂ ਲਾ ਦਿੱਤਾ।
ਸੋ ਕੈਨੇਡਾ ਵੱਲ ਨੂੰ ਰੁਖ ਕਰੀਏ, ਹੁਣ ਟੈਰਿਫ ਜਿਹੜਾ ਲੱਗਣ ਜਾ ਰਿਹਾ ਕੈਨੇਡਾ ਦੇ ਵਿੱਚ, ਪਤਾ ਲੱਗਿਆ ਕੈਨੇਡਾ ਦੇ ਵਿੱਚ ਜਿਹੜਾ ਅਮਰੀਕਾ ਦਾ ਬਾਰਡਰ ਆ ਉੱਥੇ ਪੱਚੀ ਪਰਸੈਂਟ ਜਿਹੜਾ ਟੈਰਿਫ ਆ ਕੈਨੇਡਾ ਤੋਂ ਇੱਧਰ ਜਿਹੜੀਆਂ ਚੀਜ਼ਾਂ ਆਉਣਗੀਆਂ। ਸੋ ਇਹਦੇ ਨਾਲ ਕੀ ਇਫੈਕਟ ਪਏਗਾ ਅਮਰੀਕਨਸ ਤੇ, ਕਿਹੜੀਆਂ-ਕਿਹੜੀਆਂ ਚੀਜ਼ਾਂ ਮਹਿੰਗੀਆਂ ਹੋਣ ਦੇ ਆਸਾਰ ਆਉਣ ਵਾਲੇ ਸਮੇਂ ਦੇ ਵਿੱਚ?
ਤੇ ਦੇਖੋ ਪ੍ਰਦੀਪ, ਇਹਦਾ ਨਾ ਉਹ ਗੱਲ ਹੋ ਗਈ ਜਿਵੇਂ ਨਾ ਆਪਣਾ ਇੱਕ ਰਿੱਛ ਸੀਗਾ, ਉਹ ਪਾਣੀ ਪੀ ਰਿਹਾ ਸੀ, ਉਧਰੋਂ ਲੇਲੇ ਦਾ ਬੱਚਾ ਹੀ ਪਾਣੀ ਪੀ ਰਿਹਾ ਸੀ ਤੇ ਉਹਨੂੰ ਕਹਿੰਦਾ ਵੀ ਤੂੰ ਮੇਰਾ ਪਾਣੀ ਜੂਠਾ ਕਰ ਰਿਹਾ, ਤੈਨੂੰ ਮੈਂ ਖਾ ਜਾਣਾ।
ਹੂੰ
ਉਹ ਕਹਿੰਦਾ ਨਹੀਂ ਜੀ, ਪਾਣੀ ਤਾਂ ਤੁਸੀਂ ਪਹਿਲਾਂ ਪੀ ਰਹੇ ਹੋ, ਤੁਹਾਡਾ ਜੂਠਾ ਪਾਣੀ ਮੇਰੇ ਕੋਲੇ ਆ ਰਿਹਾ।
ਹੂੰ
ਉਹ ਕਹਿੰਦਾ ਚੱਲ ਤੂੰ ਨਹੀਂ ਕੀਤਾ ਤਾਂ ਹੋ ਸਕਦਾ ਤੇਰੇ ਦਾਦੇ ਪੋਤੇ ਨੇ ਕੀਤਾ ਹੋਵੇ, ਵੀ ਖਾਣ ਦਾ ਬਹਾਨਾ ਲੱਭਣਾ। ਉਸੇ ਤਰੀਕੇ ਨਾਲ ਪਹਿਲਾਂ ਤਾਂ ਕੈਨੇਡਾ ਤੇ ਮੈਕਸੀਕੋ ਨੂੰ ਕਹਿੰਦੇ ਵੀ ਆਪੋ ਆਪਣੇ ਬਾਰਡਰ ਸੀਲ ਕਰੋ, ਦਸ ਦਸ ਹਜ਼ਾਰ ਫੌਜੀ ਲਾਓ ਉੱਥੋਂ ਜੇ ਟੈਰਿਫ ਤੋਂ ਬਚਣਾ।
ਹੂੰ ਹੂੰ ਹੂੰ
ਉਹਨਾਂ ਨੇ ਉਹ ਵੀ ਲਾਤਾ, ਇਹਨਾਂ ਨੂੰ ਉਮੀਦ ਸੀ ਸ਼ਾਇਦ ਨਾ ਲਾਉਣ ਉਹ। ਤੇ ਹੁਣ ਫੇਰ ਕਹਿੰਦਾ ਮੈਂ ਟੈਰਿਫ ਤਾਂ ਲਾਉਣਾ ਹੀ ਲਾਉਣਾ ਜੋ ਮਰਜ਼ੀ ਹੋ ਜੇ।
ਹੂੰ
ਹੁਣ ਚਾਰ ਤਰੀਕ ਨੂੰ ਮੇਰਾ ਖਿਆਲ ਟੈਰਿਫ ਲੱਗ ਜਾਣਾ ਹੈਗਾ। ਤੇ ਜਿਹਦਾ ਕਰਕੇ ਪ੍ਰਦੀਪ ਤਕਰੀਬਨ ਜਿਹੜਾ ਕਰੂਡ ਆਇਲ ਅਮਰੀਕਾ ਦੇ ਵਿੱਚ ਆਉਂਦਾ ਹਨਾ, ਉਹਦਾ ਪਚਵੰਜਾ ਪਰਸੈਂਟ ਜਿਹੜਾ ਹਿੱਸਾ ਉਹ ਕੈਨੇਡਾ ਤੋਂ ਆਪਣੇ ਅਮਰੀਕਾ ਦੇ ਵਿੱਚ ਆਉਂਦਾ, ਜਿਹੜਾ ਆਪਾਂ ਤੇਲ ਜਹਾਜ਼ਾਂ 'ਚ ਵਰਤਦੇ ਆ, ਕਾਰਾਂ 'ਚ ਵਰਤਦੇ ਆ।
ਹੂੰ
ਤੇ ਇਸੇ ਤਰੀਕੇ ਨਾਲ ਜਿਹੜੀ ਐਨਰਜੀ ਆ, ਬਿਜਲੀ ਆ, ਉਹ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਕੈਨੇਡਾ ਤੋਂ ਆਪਾਂ ਨੂੰ ਸਪਲਾਈ ਹੁੰਦੀ ਆ। ਨੈਚੁਰਲ ਗੈਸ ਆ ਹੰਡਰਡ ਪਰਸੈਂਟ ਹੀ ਕੈਨੇਡਾ ਤੋਂ ਆਉਂਦੀ ਆ। ਤੁਸੀਂ ਵੇਖੋ ਵੀ ਜੇ ਪੱਚੀ ਪਰਸੈਂਟ ਟੈਕਸ ਲੱਗ ਜਾਂਦਾ ਤਾਂ ਕੈਨੇਡਾ ਨੂੰ ਕਿੰਨਾ ਇਸ ਵਿੱਚ ਘਾਟਾ ਪਊਗਾ, ਕਿਉਂਕਿ ਸੱਤ ਸੌ ਛੱਬੀ ਬਿਲੀਅਨ ਡਾਲਰ ਦਾ ਜਿਹੜਾ ਟ੍ਰੇਡ ਆ ਉਹ ਹਰੇਕ ਸਾਲ ਕੈਨੇਡਾ ਅਮਰੀਕਾ ਦੇ ਨਾਲ ਕਰਦਾ।
ਹੂੰ ਹੂੰ
ਤੇ ਜੇ ਇਹਦੇ ਉੱਤੇ ਪੱਚੀ ਪਰਸੈਂਟ ਟੈਰਿਫ ਲੱਗ ਜਾਂਦਾ ਤਾਂ ਦੋ ਤਿੰਨ ਸੌ ਬਿਲੀਅਨ ਡਾਲਰ ਦਾ ਜਿਹੜਾ ਨੁਕਸਾਨ ਆ ਉਹ ਕੈਨੇਡਾ ਦਾ ਹੋਰ ਹੋਊਗਾ।
ਹੂੰ
ਤੇ ਜਿਹਦੇ ਨਾਲ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਜੇ ਬਿਜਲੀ ਆ, ਤੇਲ ਆ, ਜਿਹੜੀ ਨੈਚੁਰਲ ਗੈਸ ਆ, ਇਹ ਚੀਜ਼ਾਂ ਨੈਚੁਰਲ ਤੌਰ ਤੇ ਮਹਿੰਗੀਆਂ ਹੋਣਗੀਆਂ।
ਹੂੰ
ਤੇ ਇਹਦੇ ਨਾਲ ਦੀ ਨਾਲ ਮੈਨੂੰ ਲੱਗਦਾ ਵੀ ਕੈਨੇਡਾ ਵੀ ਕਿਤੇ ਨਾ ਕਿਤੇ ਹੁਣ ਮੈਨੂੰ ਲੱਗਿਆ ਵੀ ਲੱਗਦਾ ਵੀ ਇਹ ਸੋਚ ਰਿਹਾ ਵੀ ਕਿਉਂ ਨਾ ਅਮਰੀਕਾ ਤੋਂ ਪਿੱਛੇ ਹਟ ਕੇ ਇਹ ਚੀਜ਼ਾਂ ਦਾ ਜਿਹੜਾ ਟ੍ਰੇਡ ਆ ਉਹ ਯੂਰਪ ਦੇ ਨਾਲ ਸ਼ੁਰੂ ਕੀਤਾ ਜਾਵੇ, ਕਿਉਂਕਿ ਜਿਹੜਾ ਨਾਰਥ ਪੋਲ ਹੈਗਾ ਉਦੋਂ ਅੱਗੇ ਜਿਹੜਾ ਇੰਗਲੈਂਡ ਦਾ ਜਾਂ ਹੋਰ ਯੂਰਪ ਦਾ ਰਸਤਾ ਉਹ ਕੋਈ ਬਾਹਲਾ ਲੰਬਾ ਨਹੀਂ, ਪੰਜ ਛੇ ਘੰਟੇ ਦਾ ਰਸਤਾ ਹੀ ਰਹਿ ਜਾਂਦਾ ਹੈਗਾ। ਤੇ ਉਹ ਕਿਤੇ ਨਾ ਕਿਤੇ ਪਾਈਪਲਾਈਨ ਵਿਛਾ ਕੇ ਹੋ ਸਕਦਾ ਉਧਰ ਨੂੰ ਸ਼ੁਰੂ ਕਰ ਦੇਣ ਕੰਮ, ਤੇ ਜਿਹਦਾ ਕਰਕੇ ਅਮਰੀਕਾ ਜਿਵੇਂ ਕਿ ਜਿਹੜਾ ਦਾਅ ਪੇਚ ਖੇਡ ਰਿਹਾ ਇਹਦੇ ਤੇ ਇੰਨਾ ਪੁੱਠਾ ਪੈ ਜਾਵੇ ਉਹ, ਤੇ ਵੀ ਉਹ ਅਮਰੀਕਾ ਨਾਲ ਟ੍ਰੇਡ ਕਰਨ ਦੀ ਥਾਂ ਏਸ਼ੀਆ ਨਾਲ ਜਾਂ ਯੂਰਪ ਨਾਲ ਸ਼ੁਰੂ ਕਰ ਦੇਵੇ, ਤੇ ਉਸ ਤੋਂ ਬਾਅਦ ਦੇ ਵਿੱਚ ਫਿਰ ਅਮਰੀਕਾ ਦੇ ਵਿੱਚ ਮਹਿੰਗਾਈ ਨੇ ਤਾਂ ਇੱਕ ਤਰ੍ਹਾਂ ਦਾ ਪਹਿਲਾਂ ਹੀ ਲੱਕ ਤੋੜਿਆ ਪਿਆ, ਫਿਰ ਹਾਲ ਕੀ ਹੋਊਗਾ ਇੱਥੇ।
ਹੂੰ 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 ਬਿਲਕੁਲ ਬਿਲਕੁਲ। ਸੋ ਕੈਨੇਡਾ ਤੋਂ ਇੱਕ ਹੋਰ ਜਿਹੜੀ ਚੰਗੀ ਖਬਰ ਆਈ ਆ ਵੀ ਉੱਥੇ ਪੰਜ ਭਾਰਤੀ ਜਿਹੜੇ ਆ ਅੰਟਾਰੀਓ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਜਿੱਤੇ ਆ ਔਰ ਕਈਆਂ ਨੂੰ ਅਹਿਮ ਅਹੁਦੇ ਵੀ ਦਿੱਤੇ ਗਏ ਆ। ਕੀ ਆ ਪੂਰੀ ਖਬਰ ਦੱਸਿਓ।
ਦੇਖੋ, ਜਿਹੜੀ ਚੁਤਾਲੀਵੀਂ ਪ੍ਰੋਵਿੰਸ਼ਨਲ ਜਿਹੜੀ ਚੋਣ ਆ ਉਹ ਕੈਨੇਡਾ ਦੇ ਵਿੱਚ ਅੰਟਾਰੀਓ ਸੂਬੇ ਦੇ ਵਿੱਚ ਹੋਈ ਹੈਗੀ ਆ, ਤੇ ਜਿੱਥੇ ਪ੍ਰੋਗਰੈਸਿਵ ਕੰਜ਼ਰਵੇਟਿਵ ਪਾਰਟੀ ਹੈ ਜਿਹੜੀ, ਉਹਨਾਂ ਨੇ ਇਹ ਚੋਣ ਸਮਝ ਇੱਕ ਸੌ ਚੌਵੀ ਸੀਟਾਂ ਵਾਲੀ ਇਹ ਵਿਧਾਨ ਸਭਾ ਜਿਹਦੇ ਵਿੱਚੋਂ ਅੱਸੀ ਸੀਟਾਂ ਜਿੱਤ ਕੇ ਉਹਨਾਂ ਨੇ ਬਹੁਮਤ ਪ੍ਰਾਪਤ ਕੀਤਾ, ਤੇ ਜਿਹੜੇ ਉਹਨਾਂ ਦੇ ਡੱਗ ਫੋਰਡ ਪ੍ਰੀਮੀਅਰ ਹੈਗੇ ਆ ਉਹੀ ਦੁਬਾਰੇ ਫੇਰ ਉੱਥੋਂ ਦੇ ਪ੍ਰੀਮੀਅਰ ਚੁਣੇ ਗਏ ਆ। ਤੇ ਉਹਨਾਂ ਨੇ ਪਹਿਲਾਂ ਟਰੰਪ ਨੂੰ ਜਵਾਬ ਵੀ ਦਿੱਤਾ ਸੀ ਜਦੋਂ ਇਹ ਕਹਿੰਦੇ ਸੀਗੇ ਵੀ ਜਿਹੜਾ ਕੈਨੇਡਾ ਉਹ ਇਕਵੰਜਵਾਂ ਸੂਬਾ ਬਣ ਜਾਵੇ, ਤਾਂ ਉਦੋਂ ਉਹਨਾਂ ਨੇ ਕਿਹਾ ਸੀ ਵੀ ਇਕਵੰਜਵਾਂ ਸੂਬਾ ਬਣਾਉਣ ਦੀ ਥਾਂ ਤੇ ਤੁਸੀਂ ਸਾਨੂੰ ਅਮਰੀਕਾ ਦੀਆਂ ਕੁਝ ਸਟੇਟਾਂ ਵੇਚ ਦਿਓ, ਅਸੀਂ ਲੈਣ ਵਾਸਤੇ ਤਿਆਰ ਹਾਂ। ਤੇ ਉਹ ਉੱਥੋਂ ਦੇ ਦੁਬਾਰੇ ਫੇਰ ਇੱਕ ਤਰ੍ਹਾਂ ਦੇ ਨਾਲ ਪ੍ਰੀਮੀਅਰ ਚੁਣੇ ਗਏ ਹੈਗੇ ਆ।
ਹੂੰ
ਤੇ ਇਹਨਾਂ ਚੋਣਾਂ ਦੇ ਵਿੱਚ ਜਿਹੜੇ ਪੰਜ ਪੰਜਾਬੀ ਆ ਉਹ ਪਹਿਲਾਂ ਵੀ ਜਿੱਤੇ ਹੋਏ ਸੀਗੇ ਕੁਛ ਕੁ ਇਹਨਾਂ ਦੇ ਵਿੱਚੋਂ, ਤੇ ਪੰਜ ਪੰਜਾਬੀ ਦੁਬਾਰਾ ਤੋਂ ਫੇਰ ਚੁਣੇ ਗਏ, ਜਿਨ੍ਹਾਂ ਦੇ ਵਿੱਚ ਪ੍ਰਭਮੀਤ ਸਰਕਾਰੀਆ, ਨੀਨਾ ਤਾਂਗਰੀ, ਹਰਦੀਪ ਗਰੇਵਾਲ, ਅਮਰਜੋਤ ਸੰਧੂ, ਦੀਪਕ ਆਨੰਦ। ਤੇ ਇਹਨਾਂ ਦੇ ਵਿੱਚੋਂ ਪਤਾ ਲੱਗਿਆ ਵੀ ਇੱਕ ਦੋ ਨੂੰ ਚੰਗੇ ਜਿਹੜੇ ਮੰਤਰਾਲੇ ਦੇ ਵਿਭਾਗ ਆ ਉਹ ਵੀ ਮਿਲ ਸਕਦੇ ਹੈਗੇ ਆ, ਤੇ ਜਿਹੜੀ ਕਿ ਮੈਂ ਸਮਝਦਾ ਵੀ ਇੱਕ ਖੁਸ਼ੀ ਦੀ ਗੱਲ ਆ ਪੰਜਾਬੀਆਂ ਵਾਸਤੇ, ਤੇ ਆਪਾਂ ਇਹਨਾਂ ਨੂੰ ਸ਼ੁਭ ਇੱਛਾਵਾਂ ਦਿੰਦੇ ਆ ਵੀ ਚੰਗਾ ਕੰਮ ਕਰਨ ਪੰਜਾਬੀਆਂ ਵਾਸਤੇ।
ਬਿਲਕੁਲ ਬਿਲਕੁਲ। ਸੋ ਨੀਟੇ ਵੀਰ, ਤੁਸੀਂ ਪ੍ਰੋਗਰਾਮ ਦੇ ਵਿੱਚ ਜੁੜੇ ਔਰ ਸਾਰੀਆਂ ਅਹਿਮ ਖਬਰਾਂ ਤੇ ਜਿਹੜੀ ਆ ਜਾਣਕਾਰੀ ਸਾਂਝੀ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you ਬਾਈ ਜੀ। ਇੱਕ ਮੈਂ ਜਾਂਦਾ ਜਾਂਦਾ ਹੋਰ ਗੱਲ ਕਰ ਜਾਂ ਵੀ ਇੱਥੇ ਅਮਰੀਕਾ ਜਿਹੜੀ ਲੈਂਗੁਏਜ ਹੈ ਇੰਗਲਿਸ਼, ਉਹ ਵੀ ਐਗਜ਼ੈਕਟਿਵ ਆਰਡਰ ਸਾਈਨ ਕਰ ਦਿੱਤਾ ਗਿਆ, ਤੇ ਜਿਹਦਾ ਕਰਕੇ ਹੁਣ ਜਿਹੜੀਆਂ ਸਰਕਾਰੀ ਥਾਵਾਂ ਉੱਥੇ ਇੰਗਲਿਸ਼ ਓਨਲੀ ਲੈਂਗੁਏਜ ਲਾਗੂ ਹੋਊਗੀ, ਤੇ ਟਰੱਕ ਡਰਾਈਵਰਾਂ ਦੇ ਉੱਤੇ ਵੀ ਜਿਨ੍ਹਾਂ ਨੂੰ ਅੰਗਰੇਜ਼ੀ ਵਗੈਰਾ ਨਹੀਂ ਆਉਂਦੀ ਉਹਨਾਂ ਦੇ ਵੀ ਜਿਹੜੇ ਲਾਇਸੈਂਸ ਵਗੈਰਾ ਹੈਗੇ ਆ ਪ੍ਰਭਾਵ ਪੈ ਸਕਦਾ, ਕਿਉਂਕਿ ਡੀਐਮਵੀਆਂ ਦੇ ਵਿੱਚ ਓਨਲੀ ਟੈਸਟ ਇੰਗਲਿਸ਼ ਦੇ ਵਿੱਚ ਹੋਊਗਾ।
ਹੂੰ
ਜੇ ਰਸਤੇ ਦੇ ਵਿੱਚ ਪੁਲਿਸ ਅਫੀਸਰ ਰੋਕਦਾ, ਤੁਸੀਂ ਇੰਗਲਿਸ਼ ਨਹੀਂ ਬੋਲਦੇ, ਤਾਂ ਤੁਹਾਡੇ ਜਿਹੜੇ ਲਾਇਸੈਂਸ ਵਗੈਰਾ ਰੀਵੋਕ ਹੋ ਸਕਦੇ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਹੋਰ ਲੰਮੇ ਚਰਚਾ ਇਹਨਾਂ ਖਬਰਾਂ ਦੇ ਉੱਤੇ ਕਰਾਂਗੇ ਜੇ ਕੋਈ ਹੋਰ ਜਾਣਕਾਰੀ ਮਿਲੀ। ਬਹੁਤ ਬਹੁਤ ਧੰਨਵਾਦ ਬਾਈ ਜੀ, thank you.
ਬਿਲਕੁਲ, ਅਗਲੇ ਹਫਤੇ ਆਪਾਂ ਇਹਦੇ ਤੇ ਡਿਟੇਲ ਦੇ ਵਿੱਚ ਗੱਲਬਾਤ ਕਰਾਂਗੇ। ਸੋ ਇਹ ਸੀ ਸਾਡਾ ਅੱਜ ਦਾ ਪ੍ਰੋਗਰਾਮ ਮੇਰਾ ਅਮਰੀਕਾ, ਜਿਹਦੇ ਵਿੱਚ ਅਸੀਂ ਸਾਰੀਆਂ ਖਬਰਾਂ ਤੇ ਡਿਸਕਸ਼ਨ ਕੀਤੀ ਹੈ ਔਰ ਹਰ ਵਾਰ ਦੀ ਤਰ੍ਹਾਂ ਗੁਰਿੰਦਰਜੀਤ ਸਿੰਘ ਨੀਟਾ ਮਾਛੀਕੇ ਫ੍ਰਿਜ਼ਨੋ ਤੋਂ ਸਾਡੇ ਨਾਲ ਜੁੜੇ ਸੀ। ਅਮਰੀਕਾ ਔਰ ਕੈਨੇਡਾ ਦੀਆਂ ਜਿੰਨੀਆਂ ਵੀ ਇੱਥੋਂ ਦੀਆਂ ਖਬਰਾਂ ਹੁੰਦੀਆਂ ਸੀ, ਉਹਨਾਂ ਤੇ ਡਿਸਕਸ਼ਨ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਨਾਲ ਦੀ ਨਾਲ ਭਾਰਤ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਕੋਈ ਵੱਡੀ ਖਬਰ ਹੋਵੇ ਔਰ ਉਹਨੂੰ ਐਨ ਆਰ ਆਈ ਕਿਸ ਐਂਗਲ ਦੇ ਨਾਲ ਵੇਖਦੇ ਨੇ, ਅਸੀਂ ਉਹ ਇਸ ਪ੍ਰੋਗਰਾਮ ਦੇ ਵਿੱਚ ਡਿਸਕਸ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸੋ ਅੱਜ ਦੇ ਪ੍ਰੋਗਰਾਮ ਨਾਲ ਸੰਬੰਧਿਤ ਤੁਹਾਡਾ ਕੋਈ ਵੀ ਸੁਝਾਅ ਹੋਵੇ ਤਾਂ ਤੁਸੀਂ ਮੈਨੂੰ ਈਮੇਲ ਵੀ ਕਰ ਸਕਦੇ ਹੋ, ਗਿਲਪ੍ਰਦੀਪ ਗਿੱਲ ਇਲੈਵਨ ਐਟ ਯਾਹੂ ਡਾਟ ਆਈ ਐਨ। ਥੋੜੇ ਜਿਹੇ ਇਵੈਂਟਸ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਐਲਾਨ ਹੋਏ ਨੇ, ਉਹਨਾਂ ਬਾਰੇ ਮੈਂ ਤੁਹਾਨੂੰ ਇੱਕ ਵਾਰੀ ਦੱਸਦਾ। ਪੰਜ ਅਪ੍ਰੈਲ ਨੂੰ ਫੀਨਿਕਸ ਦੇ ਵਿੱਚ ਵਿਸਾਖੀ ਮੇਲਾ ਬਹੁਤ ਵੱਡਾ ਹੋਣ ਜਾ ਰਿਹਾ ਹੈ। ਉਸ ਤੋਂ ਬਾਅਦ ਛੱਬੀ ਅਪ੍ਰੈਲ ਨੂੰ ਮਨਹੈਟਨ ਨਿਊਯਾਰਕ ਸਿਟੀ ਦੇ ਵਿੱਚ ਜਿਹੜੀ ਬਹੁਤ ਵੱਡੀ ਸਿੱਖ ਡੇ ਪਰੇਡ ਹੁੰਦੀ ਹੈ, ਉਹ ਹੋਣ ਜਾ ਰਹੀ ਹੈ। ਔਰ ਉਸ ਤੋਂ ਬਾਅਦ ਅਠਾਰਾਂ ਮਈ ਨੂੰ ਵੱਡਾ ਵਿਸਾਖੀ ਮੇਲਾ ਜਿਹੜਾ ਲੌਂਗ ਆਈਲੈਂਡ ਦੇ ਵਿੱਚ ਹੁੰਦਾ ਹੈ, ਉਹਦੀ ਵੀ ਡੇਟ ਜਿਹੜੀ ਅਨਾਉਂਸ ਹੋ ਗਈ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੇ ਵੀ ਇਵੈਂਟਸ ਈਸਟ ਕੋਸਟ ਔਰ ਵੈਸਟ ਕੋਸਟ ਤੇ ਹੋਣਗੇ, ਅਸੀਂ ਉਹਨਾਂ ਬਾਰੇ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ, ਰੱਬ ਰਾਖਾ।